ਕ੍ਰਾਈਮ ਕਰ ਦਿੱਤਾ ਹੋਵੇ, ਉਹਨਾਂ ਨੂੰ ਇਸ ਤਰ੍ਹਾਂ ਉਹਨਾਂ ਦੇ ਬਾਹਰ ਤੋਂ ਇੱਧਰ ਭੇਜਿਆ ਗਿਆ। ਤੇ ਇੱਕ ਗੱਲ ਸੋਚਣ ਵਾਲੀ ਗੱਲ ਇਹ ਵੀ ਹੈ ਕਿ ਉਹਨਾਂ ਨੂੰ ਖਾਣਾ ਖਾਣ ਦੇ ਸਮੇਂ ਉਹਨਾਂ ਦੇ ਹੱਥ ਤੱਕ ਨਹੀਂ ਸੀ ਖੋਲ੍ਹੇ ਗਏ, ਉਹਨਾਂ ਨੂੰ ਖਾਣਾ ਵੀ ਉਹਨਾਂ ਜੰਜੀਰਾਂ ਦੇ ਵਿੱਚ ਕੈਦ ਕਰਕੇ ਹੀ ਉਸੇ ਤਰ੍ਹਾਂ ਹੀ ਖਾਣਾ ਪੈ ਰਿਹਾ ਸੀ। ਤਾਂ ਉਹਨਾਂ ਦੇ ਇੱਕ ਸੋਸ਼ਲ ਮੀਡੀਆ ਤੇ ਹੋਰ ਵੀ ਗੱਲ ਕਾਫੀ ਤੇਜ਼ੀ ਦੇ ਨਾਲ ਇੱਕ ਵਾਇਰਲ ਹੋ ਰਹੀ ਹੈ। ਇੱਕ ਲੜਕੀ ਮੁਸਕਾਨ ਸੀ ਜੋ ਕਿ ਸਟੱਡੀ ਵੀਜ਼ੇ ਦੇ ਉੱਪਰ ਆਸਟ੍ਰੇਲੀਆ ਗਈ ਹੋਈ ਸੀ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਘੁੰਮਣ ਗਏ ਹੋਏ ਸੀ, ਸਾਨੂੰ ਘੁੰਮਣ ਗਿਆਂ ਨੂੰ ਹੀ ਉੱਥੋਂ ਕਿਸੇ ਨੇ ਚੱਕ ਲਿਆ, ਪੁਲਿਸ ਨੇ ਸਾਡੇ ਨਾਲ ਬਹੁਤ ਅੱਛਾ ਬਿਹੇਵ ਕੀਤਾ, ਸਾਨੂੰ ਖਾਣਾ ਖਵਾਇਆ, ਤਕਰੀਬਨ ਸਾਨੂੰ ਦਸ ਦਿਨ ਦੇ ਵਿੱਚ ਆਪਣੇ ਜੋ ਵੀ ਉਹਨਾਂ ਨੇ ਪ੍ਰੋਸੈਸ ਜਾਂ ਕਾਰਵਾਈ ਕਰਨੀ ਸੀ ਉਹਦੇ ਵਿੱਚ ਸਾਨੂੰ ਰੱਖਿਆ। Then ਉਸ ਤੋਂ ਬਾਅਦ ਸਾਨੂੰ ਜਹਾਜ਼ ਦੇ ਵਿੱਚ ਬਿਠਾ ਕੇ ਲੈ ਗਏ ਤੇ ਸਾਨੂੰ ਇਹ ਵੀ ਪਤਾ ਨਹੀਂ ਲੱਗਣ ਦਿੱਤਾ ਕਿ ਅਸੀਂ ਪੰਜਾਬ ਆ ਗਏ ਹਾਂ। ਤਾਂ ਜਦੋਂ ਅਸੀਂ ਅੰਮ੍ਰਿਤਸਰ ਏਅਰਪੋਰਟ ਤੇ ਉਤਰੇ ਹਾਂ ਤਾਂ ਸਾਨੂੰ ਉਦੋਂ ਪਤਾ ਲੱਗਿਆ ਕਿ ਅਸੀਂ ਪੰਜਾਬ ਦੇ ਵਿੱਚ ਉਤਰ ਗਏ ਹਾਂ ਤੇ ਸਾਨੂੰ ਕੋਈ ਗਲਤੀ ਨਹੀਂ ਸੀ ਸਾਡੀ। ਈਵਨ ਕਿ ਉਹਨਾਂ ਦਾ ਕਹਿਣਾ ਸੀ ਕਿ ਮੇਰਾ ਹਜੇ ਵੀ ਦੋ ਸਾਲ ਦਾ ਸਟੱਡੀ ਵੀਜ਼ਾ ਗਿਆ ਹੈ, ਮੈਂ ਕੋਈ ਇਲੀਗਲ ਨਹੀਂ ਗਈ, ਮੈਂ ਲੀਗਲ ਗਈ ਹਾਂ। ਤੇ ਪੰਤਾਲੀ ਲੱਖ ਰੁਪਈਆ ਲਾ ਕੇ ਚਾਰ ਧੀਆਂ ਦੇ ਪਿਓ ਨੇ ਉਸ ਨੂੰ ਬਾਹਰ ਭੇਜਿਆ ਸੀ, ਜੋ ਕਿ ਹੁਣ ਇਸ ਸਮੇਂ ਇੱਕ ਵੱਡੀ ਗੰਭੀਰਤਾ ਵਾਲਾ ਮੁੱਦਾ ਬਣ ਚੁੱਕਿਆ ਹੈ। ਤੇ ਜੇਕਰ ਦੇਖਿਆ ਜਾਵੇ ਜੋ ਸਾਡੇ ਪੰਜਾਬੀ ਨੇ, ਮੈਨੂੰ ਇਹ ਲੱਗਦਾ ਕਿ ਨੌਜਵਾਨ ਬਾਹਰ ਵਿਦੇਸ਼ ਦੇ ਵਿੱਚ ਜਾਣ ਦੀ ਦੌੜ ਦੇ ਪਿੱਛੇ ਲੱਗੇ ਹੋਏ ਨੇ। ਜਦੋਂ ਤੁਸੀਂ ਸੋਲਾਂ ਲੱਖ, ਵੀਹ ਲੱਖ, ਚੌਵੀ ਲੱਖ ਤੁਸੀਂ ਬਾਹਰ ਜਾਣ ਦੇ ਲਈ ਲਗਾ ਸਕਦੇ ਹੋ, ਕਿਤੇ ਨਾ ਕਿਤੇ ਉਹੀ ਪੈਸਾ ਤੁਸੀਂ ਪੰਜਾਬ ਦੇ ਵਿੱਚ ਇਨਵੈਸਟ ਕਰਕੇ ਤੁਸੀਂ ਇੱਥੇ ਵੀ ਆਪਣਾ ਕੋਈ ਕਾਰੋਬਾਰ ਜਾਂ ਕੋਈ ਬਿਜ਼ਨਸ ਜਾਂ ਕੋਈ ਹੋਰ ਤਰੀਕੇ ਦਾ ਜੋ ਵੀ ਤੁਹਾਡਾ ਪੈਸ਼ਨ ਹੁੰਦਾ ਉਸ ਨੂੰ ਕਰ ਸਕਦੇ ਹੋ। ਤੇ ਇੱਕ ਵੱਡੀ ਗੱਲ ਇਹ ਵੀ ਹੈ ਕਿ ਸਾਡੀ ਪੰਜਾਬ ਸਰਕਾਰ ਦੀ ਨਾਕਾਮਯਾਬੀ ਰਹੀ ਹੈ ਕਿ ਵਿਦੇਸ਼ ਦੇ ਵਿੱਚ ਜਾਣਾ ਨੌਜਵਾਨਾਂ ਦਾ ਸੁਪਨਾ ਬਣ ਚੁੱਕਿਆ ਹੈ, ਕਿਉਂਕਿ ਉੱਥੇ ਸਿਰਫ ਪੈਸਾ ਕਮਾਉਣ ਦੇ ਲਈ ਜਾਂਦੇ ਨੇ। ਤਾਂ ਪੈਸਾ ਵੀ ਕਮ ਉਸ ਤਰੀਕੇ ਨਾਲ ਨਹੀਂ ਕਮਾਇਆ ਜਾ ਰਿਹਾ, ਜਦੋਂ ਕਿ ਹੁਣ ਸਾਡੇ ਏਜੰਟਾਂ ਨੇ ਇਸ ਤਰੀਕੇ ਦੇ ਨਾਲ ਜੋ ਵੀ ਹੋਇਆ, ਕਈਆਂ ਨੂੰ ਤਾਂ ਸੁਣਨ ਦੇ ਵਿੱਚ ਆਇਆ ਕਿ ਡੌਂਕੀ ਲਾਉਂਦੇ ਵੀ ਉੱਥੇ ਉਹਨਾਂ ਨੇ ਆਪਦੇ ਅੱਖੀਂ ਪਿੰਜਰ ਵੇਖੇ ਨੇ ਲੋਕਾਂ ਦੇ, ਤਾਂ ਉਹ ਪਿੰਜਰਾਂ ਨੂੰ ਵੇਖ ਕੇ ਕਿਤੇ ਨਾ ਕਿਤੇ ਬੰਦਾ ਇਕੱਲਾ ਹੁੰਦਾ ਜਦੋਂ ਜੰਗਲਾਂ ਦੇ ਵਿੱਚ ਉਹਨਾਂ ਨੂੰ ਕੁਛ ਖਾਣ ਨੂੰ ਨਹੀਂ ਮਿਲਣਾ, ਇੱਕ ਬਿਸਕਿਟ ਜਾਂ ਫਿਰ ਚਾਹ ਦਾ ਕੱਪ ਕਦੇ ਕਦਾਈ ਮਿਲਣਾ, ਹਫ਼ਤਾ ਹਫ਼ਤਾ ਖਾਣਾ ਨਹੀਂ ਮਿਲਣਾ, ਦੋ ਦੋ ਹਫ਼ਤੇ ਤੁਸੀਂ ਟਰੈਵਲ ਕਰਦੇ ਰਹਿਣਾ, ਤੁਰੇ ਜਾਣਾ ਜੰਗਲਾਂ ਦੇ ਵਿੱਚ। ਤਾਂ ਏਜੰਟਾਂ ਦੀ ਇੱਥੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਬਹੁਤ ਵੱਡੀ ਗਲਤੀ ਹੈ ਕਿ ਉਹ ਕਿਸੇ ਦੀ ਜ਼ਿੰਦਗੀਆਂ ਦੇ ਨਾਲ ਖਿਲਵਾੜ ਕਰ ਰਹੇ ਨੇ। ਕਿਸੇ ਦਾ ਭਰਾ ਹੈ, ਕਿਸੇ ਦਾ ਬਾਪ ਹੈ, ਕਿਸੇ ਦੀ ਮਾਂ ਹੈ, ਕਿਸੇ ਦੀ ਭੈਣ ਹੈ, ਜੋ ਕਿ ਜੰਗਲਾਂ ਦੇ ਵਿੱਚ ਤੁਰਦੇ ਤੁਰਦੇ ਪਤਾ ਨਹੀਂ ਹੁੰਦਾ ਕਦੋਂ ਉਹਨਾਂ ਨੇ ਜਾ ਕੇ ਆਪਣੀ ਮੰਜ਼ਿਲ ਦੇ ਉੱਪਰ ਪਹੁੰਚਣਾ ਹੈ। ਤੇ ਕਈਆਂ ਦੇ ਨਾਲ ਏਜੰਟਾਂ ਨੇ ਇੱਥੇ ਠੱਗੀ ਵੀ ਕੀਤੀ ਹੈ। ਤਾਂ ਮੈਨੂੰ ਲੱਗਦਾ ਕਿ ਜੇਕਰ ਸਾਡੇ ਨੌਜਵਾਨ ਉਹ ਪੈਸਾ ਲਾ ਕੇ ਬਾਹਰ ਜਾਣ ਦੀ ਖਿੱਚ ਦਾ ਕੇਂਦਰ ਨਾ ਬਣਨ, ਤਾਂ ਪੰਜਾਬ ਦੇ ਵਿੱਚ ਰਹਿ ਕੇ ਹੀ ਆਪਣਾ ਕੋਈ ਕਾਰੋਬਾਰ ਜਾਂ ਫਿਰ ਆਪਣਾ ਕੋਈ ਬਿਜ਼ਨਸ ਸਟਾਰਟ ਕਰਨ। ਜੇਕਰ ਹੁਣ ਮਾਪਿਆਂ ਨੇ ਇੰਨਾ ਕਰਜ਼ਾ ਚੁੱਕਿਆ ਹੈ, ਕਈ ਤਾਂ ਨੇ ਜਿਨ੍ਹਾਂ ਨੇ ਇਸ ਚੀਜ਼ ਨੂੰ ਐਕਸੈਪਟ ਕਰ ਲਿਆ ਕਿ ਸਾਡੇ ਬੱਚੇ ਤੰਦਰੁਸਤੀ ਦੇ ਨਾਲ ਸਹੀ ਸਲਾਮਤ ਘਰੇ ਵਾਪਸ ਆ ਗਏ ਨੇ, ਪੈਸੇ ਦਾ ਕੀ ਹੈ, ਪੈਸਾ ਹੱਥਾਂ ਦੀ ਮੈਲ ਆ, ਹੋਰ ਕਮਾਇਆ ਜਾਏਗਾ।
ਪਰ ਬਹੁਤ ਸਾਰੇ ਮਾਪੇ ਇਹੋ ਜਿਹੇ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਤਾਂ ਖੁਦਕੁਸ਼ੀ ਕਰਨ ਤੱਕ ਚਲੇ ਗਏ ਹਾਂ, ਕਿਉਂਕਿ ਅਸੀਂ ਆਪਣਾ ਘਰ ਬਾਰ, ਜ਼ਮੀਨ ਜਾਇਦਾਦ ਸਾਰੀ ਵੇਚ ਚੁੱਕੇ ਹਾਂ ਤੇ ਹੁਣ ਸਾਡਾ ਬੱਚਾ ਵੀ ਵਾਪਸ ਆ ਗਿਆ ਏ। ਦੁੱਗਣੇ ਹੀ ਕਮਾਉਣ ਦੇ ਖਾਤਰ ਅਸੀਂ ਉਹਨੂੰ ਉੱਥੇ ਭੇਜਿਆ ਸੀ, ਜਿਹਨੂੰ ਕਿ ਹੁਣ ਇੱਕ ਪੈਸਾ ਸਾਨੂੰ ਉਹਦੇ ਵੱਲੋਂ ਵਾਪਸ ਨਹੀਂ ਆਊਗਾ। ਤੇ ਜੇਕਰ ਗੱਲ ਕਰਦੇ ਹਾਂ ਕਿ ਵਿਦੇਸ਼ ਦੇ ਵਿੱਚ ਜਾ ਕੇ ਬਹੁਤ ਸਾਰੇ ਇੱਦਾਂ ਦੇ ਨੌਜਵਾਨ ਨੇ ਜਿਹੜੇ ਵਿਦੇਸ਼ਾਂ ਦੇ ਵਿੱਚ ਜਾ ਕੇ ਰੁਲਦੇ ਨੇ, ਜਿਨ੍ਹਾਂ ਨੂੰ ਕੰਮ ਨਹੀਂ ਮਿਲਦਾ। ਸਟੋਰਾਂ ਦੇ ਵਿੱਚ ਜਾ ਕੇ ਜੇ ਉੱਥੇ ਕੋਈ ਪੰਜਾਹ ਡਾਲਰ ਦਾ ਕੰਮ ਹੁੰਦਾ ਤਾਂ ਉਹਨਾਂ ਨੂੰ ਮਜਬੂਰੀ ਦੇ ਵਿੱਚ ਉੱਥੇ ਦਸ ਡਾਲਰ ਦੇ ਵਿੱਚ ਵੀ ਕਰਨਾ ਪੈਂਦਾ ਹੈ। ਠੀਕ ਹੈ, ਤੇ ਇਸੇ ਦੇ ਨਾਲ ਹੀ ਸਾਡੇ ਨਾਲ ਕਾਲਰ ਜੁੜ ਚੁੱਕੇ ਨੇ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ। ਅ, ਕੀ ਕਹਿਣਾ ਚਾਹੋਗੇ ਜੀ, ਅ, ਅ, ਟਰੰਪ ਦੇ ਇਸ ਵੱਡੇ ਫੈਸਲੇ ਦੇ ਨਾਲ ਨੌਜਵਾਨਾਂ ਦੇ ਵਿਦੇਸ਼ ਜਾਣ ਦੇ ਜਿਹੜੇ ਸੁਪਨੇ ਨੇ ਉਹ ਟੁੱਟਦੇ ਨਜ਼ਰ ਆ ਰਹੇ ਨੇ?
ਬਿਲਕੁਲ ਬਿਲਕੁਲ, ਦੇਖੋ ਜੋ ਟਰੰਪ ਦਾ ਫੈਸਲਾ ਸੀਗਾ, ਅਮਰੀਕਾ ਗਵਰਨਮੈਂਟ ਦਾ ਫੈਸਲਾ ਸੀਗਾ ਜੀ, ਇੱਕ ਸੌ ਚਾਰ ਭਾਰਤੀ ਆ ਜਿਹੜੇ ਪਰਸੋਂ ਰਾਤ ਨੂੰ ਜਿਹੜੇ ਹਿੰਦੁਸਤਾਨ ਦੇ ਵਿੱਚ, ਇੰਡੀਆ ਦੇ ਵਿੱਚ ਭੇਜੇ ਗਏ ਆ।
ਜੀ ਜੀ ਜੀ।
ਉਹ ਹਿੰਦੁਸਤਾਨ ਦੇ ਅਲੱਗ-ਅਲੱਗ ਸੂਬਿਆਂ ਦੇ ਉਹ ਨਾਗਰਿਕ, ਉਹ ਸਾਡੇ ਨੌਜਵਾਨ ਆ।
ਜੀ।
ਦੇਖੋ ਮੈਡਮ, ਸਵਾਲ ਦੇਖੋ ਬਣਦਾ ਨਾਲ ਇਹ ਵੀ ਹੈ ਵੀ ਗਲਤੀ ਕਿਹਦੀ ਹੈ ਜੀ?
ਹੂੰ ਬਿਲਕੁਲ।
ਸਭ ਤੋਂ ਸਟਾਰਟਿੰਗ ਪਹਿਲਾਂ ਪਹਿਲਾਂ ਗਲਤੀ ਸਭ ਤੋਂ ਹੁੰਦੀ ਹੈ ਜੀ। ਦੇਖੋ ਜਿਵੇਂ ਤੁਸੀਂ ਵੀ ਕਿਹਾ ਵੀ ਪੱਚੀ ਪੱਚੀ ਲੱਖ ਲਾ ਕੇ, ਸੋਲਾਂ ਸੋਲਾਂ ਵੀਹ ਵੀਹ ਲੱਖ ਲੱਖ ਰੁਪਇਆ ਲਾ ਕੇ ਲੋਕ ਬਾਹਰ ਨੂੰ ਜਾਂਦੇ ਆ, ਉਹ ਵੀ ਦੋ ਨੰਬਰ ਦੇ ਕਾਗਜ਼ ਬਣਾ ਕੇ ਜੀ, ਜਿਹਨੂੰ ਆਪਾਂ ਡੌਂਕੀ ਕਹਿ ਦਿੰਦੇ ਆ ਜੀ।
ਜੀ। ਹਾਂਜੀ, ਬਿਲਕੁਲ।
ਦੇਖੋ ਇੰਨਾ ਰਿਸਕ ਲਾ ਕੇ ਇੱਕ ਪਾਸੇ ਤਾਂ ਉਹ ਮਾਂ ਬਾਪ ਆਪਣੇ ਬੱਚੇ ਨੂੰ ਖੋਣ ਵਾਸਤੇ ਜਿਹੜਾ ਪੈਸਾ ਉਹ ਲੋਕਾਂ ਦੇ ਹੱਥ 'ਚ ਦੇ ਦਿੰਦੇ ਆ, ਪੈਸਾ ਪੈਸਾ ਤਾਂ ਜਾਂਦਾ ਹੀ ਜਾਂਦਾ, ਨਾਲ ਕਿਤੇ ਨਾ ਕਿਤੇ ਨੌਜਵਾਨ ਸਾਡਾ ਬੱਚਾ ਵੀ ਜਾਂਦਾ ਸੀ, ਚਾਹੇ ਲੜਕਾ ਹੋਵੇ ਚਾਹੇ ਲੜਕੀ ਹੋਵੇ ਜੀ।
ਜੀ ਜੀ ਬਿਲਕੁਲ। ਹੁਣ ਕਈਆਂ ਦੇ ਤਾਂ ਦੇਖਣ ਨੂੰ ਇਹ ਵੀ ਹੈ ਕਿ ਕਈਆਂ ਦੇ ਸਿਰਫ ਇੱਕ ਬੱਚਾ ਹੀ ਹੁੰਦਾ ਹੈ ਜਾਂ ਫਿਰ ਇੱਕ ਪੁੱਤ ਹੁੰਦਾ ਜਾਂ ਇੱਕ ਧੀ ਹੁੰਦੀ ਹੈ।
ਦੇਖੋ
ਤੁਸੀਂ ਕੁਛ ਪੈਸਿਆਂ ਦੇ ਲਾਲਚ ਦੇ ਵਿੱਚ ਆ ਕੇ ਕਿ ਵਿਦੇਸ਼ ਦੇ ਵਿੱਚ ਜਾ ਕੇ ਉਹ ਵੱਧ ਇਨਕਮ ਕਰੇਗਾ, ਉਹਨੂੰ ਤੁਸੀਂ ਭੇਜ ਦਿੰਦੇ ਹੋ, ਪਰ ਤੁਹਾਨੂੰ ਨਹੀਂ ਪਤਾ ਕਿ ਉਹਦਾ ਸਫ਼ਰ ਹੈ ਜਿਹੜਾ ਰਾਸਤੇ ਦਾ ਉਹ ਕਿਸ ਤਰ੍ਹਾਂ ਦਾ ਹੋਏਗਾ। ਕਈ ਵਾਰ ਤੁਸੀਂ ਪੈਸੇ ਵੀ ਲਾ ਬੈਠਦੇ ਹੋ ਤੇ ਬੱਚਾ ਵੀ ਗਵਾ ਬੈਠਦੇ ਹੋ।
ਮੈਡਮ ਦੇਖੋ ਪਤਾ ਹੁੰਦਾ ਹੈ ਜੀ, ਪਤਾ ਹੁੰਦਾ, ਪਤਾ ਕਿੱਥੋਂ ਹੁੰਦਾ?
ਹੂੰ
ਇੱਕ ਪਾਸੇ ਲੱਗ ਰਿਹਾ ਜੀ ਪੰਜਾਹ ਲੱਖ ਰੁਪਇਆ ਜਾਣ ਦਾ, ਆਪਾਂ ਉਦਾਹਰਨ ਲੈਂਦੇ ਹਾਂ ਜੀ।
ਜੀ।
ਦੂਜੇ ਪਾਸੇ ਤੁਹਾਤੇ ਸੋਲਾਂ ਲੱਖ, ਵੀਹ ਲੱਖ, ਪੱਚੀ ਲੱਖ ਲਿਆ ਜਾਂਦਾ ਜੀ, ਤੀਹ ਲੱਖ ਵੀ ਲਿਆ ਜਾਂਦਾ ਜੀ।
ਹੂੰ
ਉਹਦੇ ਵਿੱਚ ਏਜੰਟਾਂ ਵੱਲੋਂ ਵੀ ਆਪਸ਼ਨ ਰੱਖਿਆ ਵਾ ਜਾਂਦਾ, ਆਪਣੇ ਵੱਲੋਂ ਆਪਸ਼ਨ ਦਿੱਤਾ ਜਾਂਦਾ ਜਾਂ ਏਜੰਟਾਂ ਵੱਲੋਂ ਵੀ ਕਿਹਾ ਜਾਂਦਾ ਵੀ ਅਗਰ ਤੁਸੀਂ ਇੱਕ ਨੰਬਰ ਦੇ ਵਿੱਚ ਜਾਣਾ ਹੈ, ਤੁਹਾਡੇ ਪੇਪਰ ਵਰਕ ਇਹ ਪ੍ਰੋਬਲਮ ਹੈ ਜਾਂ ਤੁਸੀਂ ਇੱਦਾਂ ਨਹੀਂ ਜਾ ਸਕਦੇ, ਤੁਸੀਂ ਡੌਂਕੀ ਰਾਹੀਂ ਜਾ ਸਕਦੇ ਆ, ਪੈਸੇ ਇੰਨੇ ਲੱਗਣਗੇ ਜੀ।
ਹੂੰ ਹੂੰ ਹੂੰ
ਲੇਕਿਨ ਅੱਗੇ ਤੋਂ ਸਾਡਾ ਜਵਾਬ ਹੁੰਦਾ ਵੀ ਕੋਈ ਗੱਲ ਨਹੀਂ, ਅਸੀਂ ਲੱਖ ਦੋ ਲੱਖ ਵੱਧ ਦੇ ਦੂੰਗੇ, ਲੇਕਿਨ ਸਾਡੇ ਧੀ ਪੁੱਤ ਨੂੰ ਬਾਹਰ ਭੇਜ ਦਿਓ ਜੀ।
ਹੂੰ ਜੀ
ਵੀਹ ਦੀ ਜਗ੍ਹਾ ਬਾਈ ਪੱਚੀ ਦੇਣ ਨੂੰ ਵੀ ਅਸੀਂ ਤਿਆਰ ਹੋ ਜਾਂਦੇ, ਅਸੀਂ ਦਿੰਦੇ ਵੀ ਹਾਂ।
ਜੀ।
ਲੇਕਿਨ ਇੱਕ ਨੰਬਰ ਦੋ ਨੰਬਰ ਦੇ ਪੇਪਰਾਂ ਦਾ ਸਾਨੂੰ ਪਤਾ ਲੱਗ ਜਾਂਦਾ ਵੀ ਅਸੀਂ ਅਸੀਂ ਬੱਚੇ ਨੂੰ ਬਾਹਰ ਭੇਜੂਗੇ।
ਕਿੰਨੇ ਚਿਰ ਤੋਂ, ਤਿੰਨ ਸਾਲ ਢਾਈ ਦੋ ਢਾਈ ਸਾਲ ਤੋਂ ਤਾਂ aone punjabi tv channel ਤੇ ਮੈਂ ਹੀ ਕਹਿੰਦਾ ਆ ਰਿਹਾ ਵੀ ਡੌਂਕੀਆਂ ਰਾਹੀਂ ਬਾਹਰ ਨਾ ਜਾਓ। ਅਗਰ ਕਿਸੇ ਦਾ ਪੇਪਰ ਵਰਕ ਸਹੀ ਹੈ, ਬਾਹਰ ਕੋਈ ਭੈਣ ਭਰਾ ਰਿਸ਼ਤੇਦਾਰ ਸਾਕ ਸੰਬੰਧੀ ਸੰਭਾਲਣੇ ਵਾਲਾ ਹੈਗਾ ਤਾਂ ਜਾਓ, ਨਹੀਂ ਬਾਹਰ ਦਾ ਫੋਰਨ ਕੰਟਰੀ ਦਾ ਸੁਪਨਾ ਨਾ ਦੇਖੋ ਜੀ।
ਜੀ ਬਿਲਕੁਲ। ਹੂੰ।
ਸੁਪਨਾ ਦੇਖਣਾ ਕੋਈ ਪ੍ਰੋਬਲਮ ਨਹੀਂ ਹੈ, ਲੇਕਿਨ ਏਦਾਂ ਦੇ ਸੁਪਨੇ ਦੇਖਣਾ ਜਿਹਦੇ ਵਿੱਚ ਆਪਣੀ ਜਾਨ ਵੀ ਗਵਾ ਲੈਣੀ ਜਾਂ ਜਿਹਦੇ ਵਿੱਚ ਪੈਸਾ ਵੀ ਚਲੇ ਜਾਣਾ, ਪੂਰੀ ਜ਼ਿੰਦਗੀ ਦੀ ਮਾਤਾ ਪਿਤਾ ਦੀ ਮਿਹਨਤ ਵੀ ਚਲੇ ਜਾਣੀ।
ਜੀ, ਇੱਕ ਸਭ ਤੋਂ ਬਦਸਲੂਕੀ ਹੋਈ ਹੈ ਜਿਹੜੀ ਕਿ ਅ, ਸ਼ਰਮਨਾਕ ਗੱਲ ਸੀ, ਅ, ਜਿਵੇਂ ਕਿ ਪੀਐਮ ਮੋਦੀ ਦਾ ਉਹਨਾਂ ਦੇ ਨਾਲ ਇੱਕ ਦੋਸਤੀ ਸੀ ਤੇ ਦੋਸਤੀ ਵੀ ਕਿਤੇ ਕੰਮ ਨਹੀਂ ਆਈ ਹੈਗੀ। ਉਹਨਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਹੱਥਾਂ ਪੈਰਾਂ ਦੇ ਵਿੱਚ ਬੇੜੀਆਂ ਇਸ ਤਰ੍ਹਾਂ ਪਾ ਰਹੀਆਂ ਸੀ ਕਿ ਜਿਵੇਂ ਉਹਨਾਂ ਨੇ ਕੋਈ ਬਹੁਤ ਵੱਡਾ ਕ੍ਰਾਈਮ ਕੀਤਾ ਹੋਵੇ। ਈਵਨ ਕਿ ਉਹਨਾਂ ਨੂੰ ਤੁਸੀਂ ਅ, ਕਹਿ ਉਹਨਾਂ ਨੇ ਦੱਸਿਆ, ਇੱਕ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਸੀ ਖਬਰ, ਉਹਨਾਂ ਨੇ ਕਿਹਾ ਕਿ ਸਾਨੂੰ ਖਾਣਾ ਖਾਣ ਦੇ ਲਈ ਵੀ ਸਾਡੇ ਹੱਥ ਖੋਲ੍ਹੇ ਨਹੀਂ ਸੀਗੇ।
ਮੈਡਮ ਦੋਸਤ ਮੈਡਮ ਉਹ ਦੋਸਤੀ ਭਾਰੀ ਪਈ ਹੈ ਜੀ ਹਿੰਦੁਸਤਾਨ ਦੇ ਲੋਕਾਂ ਨੂੰ ਜੀ, ਕਿਉਂਕਿ ਜਦੋਂ ਦੋਸਤੀ ਹੁੰਦੀ ਆ, ਜਦ ਤਾਂ ਕੋਈ ਵੀ ਸਰਕਾਰ ਹੁੰਦੀ ਹੈ, ਕੋਈ ਵੀ ਕੰਟਰੀ ਹੁੰਦੀ ਆ, ਆਪਸ ਦੇ ਵਿੱਚ ਬੜਾ ਮੇਲ ਜੋਲ ਰੱਖਦੀ ਆ, ਆਪਣੇ ਨਾਲ ਵੀ ਆਪਣੇ ਜਿਹੜਾ ਆਉਣ ਜਾਣ ਦੇ ਕੰਟਰੀਆਂ ਦੇ ਸੰਬੰਧ ਹੁੰਦੇ ਆ ਉਹਦੇ ਵਿੱਚ ਵੀ ਜੀ।
ਜੀ। ਜੀ।
ਲੇਕਿਨ ਜਦੋਂ ਦੋਸਤੀ ਦੁਸ਼ਮਣੀ 'ਚ ਬਦਲ ਜਾਂਦੀ ਹੈ, ਫਿਰ ਉਹੀ ਕਿਤੇ ਨਾ ਕਿਤੇ ਜਿਹੜੀ ਹੈ ਆਮ ਪਬਲਿਕ ਤੇ ਪੈਂਦੀ ਹੈ, ਜੋ ਪਈ ਹੈ ਜੀ, ਪਤਾ ਨਹੀਂ ਕਿੰਨੇ ਲੋਕਾਂ ਤੇ ਪਈ ਆ, ਹੋਰ ਕਿੰਨੇ ਲੋਕਾਂ ਤੇ ਪੈਣੀ ਹੈ।
ਜੀ।
ਜਿਵੇਂ ਡਾਕਟਰ ਰਜਿੰਦਰ ਮਾਨ ਸਾਹਿਬ ਤੋਂ ਜੁੜਦੇ ਹੁੰਦੇ ਆ ਜੀ, ਉਹ ਦੱਸ ਰਹੇ ਸੀ ਵੀ ਅਠਾਰਾਂ ਸੌ ਸੌਰੀ ਪਤਾ ਨਹੀਂ ਅਠਾਰਾਂ ਹਜ਼ਾਰ ਦੀ ਗੱਲ ਕਰਦੇ ਸੀ, ਪਤਾ ਨਹੀਂ ਕਿੰਨੇ ਦੀ ਗੱਲ ਕਰਦੇ ਸੀ, ਸੌਰੀ ਮੈਂ ਮਾਫੀ ਮੰਗਦਾ, ਵੀ ਹੋਰ ਹਜੇ ਭਾਰਤੀ ਜਿਹੜੇ ਬਾਹਰ ਬੈਠੇ ਆ ਐਦਾਂ ਦੇ ਕਾਗਜ਼ ਪੱਤਰਾਂ ਦੁਆਰਾ ਗਏ ਵੇ ਆ ਵੀ ਜਿਹੜੇ ਉਹ ਵੀ ਵਾਪਸ ਆਉਣੇ ਆ, ਲੇਕਿਨ ਉਹ ਕਿੱਦਾਂ ਵਾਪਸ ਆਉਣੇ ਆ?
ਜੀ। ਜੀ।
ਬੇੜੀਆਂ ਪਾ ਕੇ ਵਾਪਸ ਆਉਣੇ ਆ, ਕਾਨੂੰਨਨ ਤੌਰ ਤੇ ਵਾਪਸ ਆਉਣੇ ਆ, ਕਿੱਦਾਂ ਵਾਪਸ ਆਉਣੇ ਆ ਜੀ?
ਜੀ।
ਦੇਖੋ ਕੋਈ ਕ੍ਰਾਈਮ ਤਾਂ ਕੀਤਾ ਨਹੀਂ ਜੀ, ਠੀਕ ਹੈ, ਆਊਟ ਆਫ ਕੰਟਰੀ ਚਲੇ ਗਏ ਜੀ, ਤੁਹਾਡੇ ਕਾਨੂੰਨ ਦੀ ਉਲੰਘਣਾ ਕੀਤੀ ਹੈ। ਦੇਖੋ ਸਰਕਾਰਾਂ ਦੇ ਆਪਸ ਦੇ ਵਿੱਚ ਸੰਬੰਧ ਹੁੰਦੇ ਆ, ਸਰਕਾਰਾਂ ਦੇ ਨਾਲ ਸਰਕਾਰ ਦੀ ਗੱਲ ਹੁੰਦੀ, ਹਿੰਦੁਸਤਾਨ ਸਰਕਾਰ ਦੇ ਨਾਲ ਗੱਲ ਹੁੰਦੀ ਹੈ, ਅਮਰੀਕਾ ਸਰਕਾਰ ਦੀ, ਵੀ ਤੁਹਾਡੇ ਬੰਦੇ ਜਾਂ ਤੁਹਾਡੇ ਨਾਗਰਿਕ ਸਾਡੀ ਕੰਟਰੀ ਦੇ ਵਿੱਚ ਇੰਨੇ, ਉਹ ਵਾਪਸ ਭੇਜਣਾ, ਮਤਲਬ ਉਹ ਗੈਰ ਕਾਨੂੰਨੀ ਢੰਗ ਦੇ ਨਾਲ ਰਹਿ ਰਹੇ ਆ ਜੀ।
ਹੂੰ। ਹੂੰ।
ਫਿਰ ਉਹਨਾਂ ਨੂੰ ਤਰੀਕੇ ਦੇ ਨਾਲ ਭੇਜਿਆ ਜਾਂਦਾ ਜਾਂ ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਜਾਓ ਭਾਈ ਆਪਣਾ ਇੱਕ ਨੰਬਰ ਦੇ ਪੇਪਰ ਵਰਕ ਕਰਕੇ ਪੂਰਾ ਆਓ, ਬੇੜੀਆਂ ਪਾ ਦੇਣੀਆਂ, ਹੱਥ 'ਚ ਹੱਥਕੜੀਆਂ ਲਾ ਦੇਣੀਆਂ, ਪੈਰਾਂ 'ਚ ਬੇੜੀਆਂ ਪਾ ਦੇਣੀਆਂ।
ਜੀ।
ਦੇਖੋ ਇੱਕ ਜਿਹਨੂੰ ਆਪਾਂ ਕਹਿੰਦੇ ਨੇ ਵੀ ਦੋਸਤੀ ਔਰ ਦੁਸ਼ਮਣੀ ਦੇ ਵਿੱਚ ਜਿਹੜੀ ਦੋ ਪ੍ਰਧਾਨ ਮੰਤਰੀਆਂ ਦੀ ਲੜਾਈ ਜਾਂ ਦੋ ਕੰਟਰੀਆਂ ਦੀ ਲੜਾਈ, ਆਮ ਨਾਗਰਿਕ ਕਿਉਂ ਭੁਗਤ ਰਿਹਾ ਜੀ?
ਜੀ। ਜੀ ਬਿਲਕੁਲ। ਇੱਥੇ ਜਦੋਂ ਮਾਪੇ ਕਰਜ਼ਾ ਚੁੱਕਦੇ ਨੇ, ਜ਼ਮੀਨਾਂ ਵੇਚਦੇ ਨੇ, ਘਰ-ਬਾਰ ਵੇਚ ਦਿੰਦੇ ਨੇ, ਤਾਂ ਹੁਣ ਉਹਨਾਂ ਦੇ ਬੱਚੇ ਵੀ ਵਾਪਸ ਆ ਗਏ ਨੇ। ਕਿਤੇ ਨਾ ਕਿਤੇ ਕਈਆਂ ਦੇ ਬਿਆਨ ਇਹ ਵੀ ਸੀ ਕਿ ਪੱਲੇ ਕੁਝ ਵੀ ਨਹੀਂ ਰਿਹਾ ਸਿਵਾਏ ਖੁਦਕੁਸ਼ੀ ਤੋਂ।
ਮੈਡਮ ਮੈਂ ਕੱਲ ਵੀ ਕਿਹਾ ਸੀਗਾ, ਸੋਢੀ ਸਾਹਿਬ ਦੇ ਨਾਲ ਮੇਰੀ ਗੱਲਬਾਤ ਹੋ ਰਹੀ ਸੀ, ਮੈਂ ਕੱਲ ਵੀ ਕਿਹਾ ਸੀ ਵੀ ਕਈ ਜਗ੍ਹਾ ਪ੍ਰਸਥਿਤੀ ਐਦਾਂ ਦੀ ਬਣੀ ਹੈ ਜਾਂ ਬਣ ਜੂਗੀ ਵੀ ਬੰਦੇ ਖੁਦਕੁਸ਼ੀ ਕਰਨ ਤੱਕ ਤਿਆਰ ਹੋ ਜਾਂਦੇ। ਕਿਉਂ? ਪੈਸਾ ਲਾਇਆ ਵਾ ਹੁੰਦਾ, ਪਤਾ ਨਹੀਂ ਕੋਈ ਵਿਆਜ ਤੇ ਲੈਂਦਾ ਵਿਚਾਰਾ, ਕੋਈ ਪਲਾਟ ਵੇਚਦਾ, ਕੋਈ ਗਹਿਣਾ ਵੇਚਦਾ, ਕਿਸੇ ਰਿਸ਼ਤੇਦਾਰ ਤੋਂ ਫੜਦਾ, ਲੋਨ ਲੈਂਦਾ, ਰੱਬ ਜਾਣਦਾ ਕਿਆ ਕਰਦਾ ਜੀ।
ਜੀ। ਜੀ।
ਲੇਕਿਨ ਇੰਨੀਆਂ ਗਲਤੀਆਂ ਕਰਨ ਤੋਂ ਪਹਿਲਾਂ ਸਾਨੂੰ ਇਹ ਸੋਚ ਲੈਣਾ ਚਾਹੀਦਾ ਵੀ ਕਿਆ ਮੈਂ ਰਿਸਕ ਲੈ ਰਿਹਾ, ਕਿਆ ਇਹਦੇ ਵਿੱਚ ਸਾਡੇ ਬੱਚੇ ਦੀ ਕੋਈ ਰਿਸਕ ਵਾਲੀ ਪ੍ਰੋਬਲਮ ਤਾਂ ਨਹੀਂ, ਜਾਂ ਪੈਸਾ ਤਾਂ ਨਹੀਂ ਸਾਡਾ ਡੁੱਬੂਗਾ। ਠੀਕ ਹੈ, ਪੱਚੀ ਲੱਖ ਨਹੀਂ ਤੀਹ ਲੱਖ ਜੇ ਪੰਜਾਹ ਲੱਖ ਲੱਗਦਾ, ਜਦੋਂ ਗੁੰਜਾਇਸ਼ ਹੋਊਗੀ ਇੱਕ ਨੰਬਰ ਤੁਸੀਂ ਜਦ ਚਲੇ ਜਿਓ, ਜ਼ਰੂਰ ਦੋ ਨੰਬਰ ਦੇ ਵਿੱਚ ਤੁਸੀਂ ਆਪਣਾ ਬੱਚਾ ਵੀ ਗਵਾਉਣਾ, ਪੈਸਾ ਵੀ ਗਵਾਉਣਾ ਜੀ।
ਜੀ। ਜੀ। ਜੀ, ਕਹਿੰਦੇ ਨੇ ਕਿ ਜ਼ਮੀਨ ਤੁਹਾਡੀ ਮਾਂ ਹੁੰਦੀ ਹੈ ਤੇ ਮਾਂ ਨੂੰ ਕਦੇ ਵੇਚੋ ਨਾ।
ਪਰ ਕਈਆਂ ਨੇ ਕਿਸੇ ਦੇ ਦੋ ਕਨਾਲਾਂ ਸੀ, ਚਾਰ ਕਨਾਲਾਂ ਸੀ ਜਾਂ ਦੋ ਕਿੱਲੇ ਸੀ ਜਾਂ ਚਾਰ ਕਿੱਲੇ ਸੀ, ਉਹਨਾਂ ਨੇ ਉਹ ਵੀ ਵੇਚ ਕੇ ਬੱਚੇ ਬਾਹਰ ਭੇਜਤੇ ਤੇ ਬੱਚੇ ਬਾਹਰੋਂ ਵਾਪਸ ਵੀ ਆ ਗਏ ਨੇ, ਹਨਾ। ਉਹਨਾਂ ਲਈ ਬੜੀ ਦੁਖਦਾਈ ਖਬਰ ਹੈ ਇਹ ਕਿ ਅੱਗੇ ਉਹਨਾਂ ਦਾ ਕੋਈ ਉਹਨਾਂ ਨੂੰ ਰਾਹ ਨਹੀਂ ਦਿਖ ਰਿਹਾ, ਕੋਈ ਇੱਥੇ ਨੌਕਰੀ ਦਾ ਕੁਝ ਦਿਖ ਨਹੀਂ ਰਿਹਾ। ਤੇ ਮੈਨੂੰ ਲੱਗਦਾ ਵੀ ਅ, ਲੱਖਾ ਸਿਧਾਣਾ ਬਹੁਤ ਇੱਕ ਅੱਛੀ ਗੱਲ ਕਹਿੰਦੇ ਹੁੰਦੇ ਆ ਕਿ ਜੋ ਤੁਸੀਂ ਮਰਜ਼ੀ ਕਰ ਲਓ, ਬਾਹਰ ਜਾਣਾ ਜਾਓ, ਪਰ ਆਪਣੀਆਂ ਮਾਵਾਂ ਜ਼ਮੀਨਾਂ ਸਾਡੀਆਂ ਨੇ ਜਿਹੜੀਆਂ ਉਹ ਵੇਚੋ ਨਾ, ਵੀ ਤੁਹਾਨੂੰ ਇੱਥੇ ਚੁਤਾਲੀ ਪੰਤਾਲੀ ਲੱਖ ਰੁਪਏ ਨੂੰ ਵੀ ਕਿੱਲਾ ਨਹੀਂ ਮਿਲਣਾ ਅੱਗੇ ਆ ਕੇ ਵਾਪਸ। ਤੇ ਉਹ ਅ, ਸੱਚ ਹੁੰਦੀ ਗੱਲ ਦਿਖਾਈ ਦੇ ਰਹੀ ਹੈ।
ਬਿਲਕੁਲ ਮੈਡਮ, ਬਿਲਕੁਲ। ਦੇਖੋ, ਹੋੜ ਲੱਗੀ ਹੋਈ ਹੈ ਜੀ ਬਾਹਰ ਜਾਣ ਦੀ, ਫੋਰਨ ਕੰਟਰੀ ਜਾਣ ਦੀ, ਇਹ ਸਾਨੂੰ ਹੋੜ ਖਤਮ ਕਰਨੀ ਪੈਣੀ ਹੈ ਜੀ।
ਹੂੰ।
ਮੈਂ ਤਾਂ ਇਹ ਇਹ ਵੀ ਮੰਨਦਾ ਆਪਣੇ ਆਪ 'ਚ ਜੀ, ਕਿਸੇ ਬੰਦੇ ਕੋਲ ਲੱਖ ਜਾਂ ਦੋ ਲੱਖ ਰੁਪਏ ਦੀ ਵੀ ਗੁੰਜਾਇਸ਼ ਹੈ, ਕੋਈ ਛੋਟਾ ਮੋਟਾ ਦੁਕਾਨਦਾਰੀ, ਕੋਈ ਛੋਟਾ ਮੋਟਾ ਬਿਜ਼ਨਸ ਕਰ ਸਕਦੇ ਆ, ਪੰਜ ਸੱਤ ਸੌ ਹਜ਼ਾਰ ਰੁਪਏ ਦਿਹਾੜੀ ਹੁੰਦੀ ਹੈ, ਬੰਦੇ ਦਾ ਘਰ ਚੱਲਦਾ।
ਜੀ। ਜੀ।
ਲੇਕਿਨ ਨਹੀਂ, ਸੁਪਨੇ ਇਸ ਤੋਂ ਵੱਡੇ ਦੇਖੇ ਹੋਏ ਹੁੰਦੇ ਆ ਅਸੀਂ, ਸੁਪਨੇ ਦੇਖੇ ਹੋਏ ਹੁੰਦੇ ਆ ਵੀ ਅਮਰੀਕਾ 'ਚ ਰਹੋਗੇ, ਕੈਨੇਡਾ 'ਚ ਰਹੋਗੇ, ਅਸੀਂ ਬਾਹਰ ਗੱਡੀਆਂ, ਕੋਠੀਆਂ, ਕਾਰਾਂ ਬਣਾਉਂਗੇ।
ਜੀ। ਜੀ।
ਲੇਕਿਨ ਘੱਟ ਸਮੇਂ ਦੇ ਵਿੱਚ ਘੱਟ ਪੈਸਾ ਲਾ ਕੇ ਅਸੀਂ ਜ਼ਿਆਦਾ ਪੈਸਾ ਕਮਾਉਣ ਦੀ ਜਿਹੜੀ ਅਸੀਂ ਗੱਲ ਕਰਦੇ ਹਾਂ, ਉਹ ਹੋੜ ਨੂੰ ਖਤਮ ਕਰਨਾ ਪੈਣਾ। ਕਿਤੇ ਨਾ ਕਿਤੇ ਸਰਕਾਰਾਂ ਵੀ ਫੇਲ ਰਹਿ ਜਾਂਦੀਆਂ। ਕਿਉਂ ਅਜਿਹੇ ਏਜੰਟਾਂ ਏਜੰਟ ਬੈਠੇ ਆ ਜਾਂ ਉਹਨਾਂ ਏਜੰਟਾਂ ਤੇ ਕਾਰਵਾਈ ਨਹੀਂ ਹੁੰਦੀ ਜਿਹੜੇ ਐਦਾਂ ਭੇਜਦੇ ਆ?
ਜੀ।
ਕੁਛ ਨਹੀਂ ਜੀ ਹੁੰਦਾ।
ਹੂੰ।
ਇਹ ਵੀ ਇੱਕ ਸੌ ਚਾਰ ਜਿਹੜੇ ਭਾਰਤੀ ਵਾਪਸ ਆਏ, ਇਹਨਾਂ ਤੇ ਆਉਣ ਤੋਂ ਬਾਅਦ ਵੀ ਕੁਛ ਨਹੀਂ ਹੋਇਆ, ਹੋਰ ਆ ਜਾਣਗੇ, ਉਹਨਾਂ ਤੇ ਆਉਣ ਤੋਂ ਬਾਅਦ ਵੀ ਕੁਛ ਨਹੀਂ ਹੋਊਗਾ। ਜਿੰਨਾ ਚਿਰ ਸਰਕਾਰਾਂ ਇਹਨਾਂ ਲੋਕਾਂ ਦੀਆਂ ਦੁਕਾਨਦਾਰੀਆਂ ਬੰਦ ਨਹੀਂ ਕਰਾਉਂਦੀਆਂ। ਹਾਂ, ਜੋ ਕਾਨੂੰਨੀ ਤੌਰ ਤੇ ਬੈਠਾ ਜਿਹੜਾ ਸਹੀ ਤਰੀਕੇ ਨਾਲ ਆਪਣਾ ਬਿਜ਼ਨਸ ਚਲਾ ਰਿਹਾ, ਏਜੰਟਪਣਾ ਕਰ ਰਿਹਾ, ਉਹਦੀ ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਦੋ ਨੰਬਰ ਦੇ ਜਿਹੜੇ ਏਦਾਂ ਲੋਕਾਂ ਨੂੰ ਕਿਤੇ ਨਾ ਕਿਤੇ ਫਸਾ ਕੇ ਜਾਲ ਦੇ ਵਿੱਚ ਪੂਰਾ ਜਾਲ ਬੁਣ ਕੇ ਉਹ ਲੋਕਾਂ ਦੇ ਬੱਚੇ ਵੀ ਹੱਥੋਂ ਜਾਂਦੇ, ਉਹਨਾਂ ਦੇ ਪੈਸਾ ਵੀ ਹੱਥੋਂ ਜਾਂਦਾ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਜੀ। ਜੀ। ਜੀ, ਕਿਤੇ ਨਾ ਕਿਤੇ ਮੇਰੇ ਖਿਆਲ ਦੇ ਵਿੱਚ ਇਹ ਆ ਰਿਹਾ ਕਿ ਅ, ਇੱਕ ਮਾਈਂਡ ਦੇ ਵਿੱਚ ਪਹਿਲੀ ਗੱਲ ਆਪਣੀ ਇਹੀ ਆਉਂਦੀ ਹੈ ਕਿ ਜਿਹੜੇ ਆਈਲੈਟ ਸੈਂਟਰ ਨੇ ਸੈਂਟਰ ਨੇ ਸੌਰੀ ਮਾਫ ਕਰਨਾ, ਆਈਲੈਟ ਸੈਂਟਰ ਨੇ ਜਿਹੜੇ, ਉਹ ਵੀ ਅ, ਅ, ਕਾਫੀ ਹੱਦ ਤੱਕ ਬੰਦ ਹੋ ਜਾਣਗੇ, ਕਿਉਂਕਿ ਮਾਪਿਆਂ ਨੇ ਜਿਹੜਾ ਵੱਡਾ ਝਟਕਾ ਲੱਗਿਆ ਹੋਇਆ ਪੰਜਾਬ ਨੂੰ, ਹਜੇ ਪਤਾ ਨਹੀਂ ਉਧਰੋਂ ਕਿੰਨੇ ਪੰਜਾਬੀ ਵਾਪਸ ਆ ਜਾਣੇ ਨੇ। ਤੇ ਇੱਕ ਏਜੰਟਾਂ ਦਾ ਆਫਿਸ ਜਿਨ੍ਹਾਂ ਦੇ ਵੀ ਹੋਣਗੇ, ਜਿਨ੍ਹਾਂ ਨੇ ਇਲੀਗਲ ਕੰਮ ਕੀਤੇ ਨੇ ਜਾਂ ਲੀਗਲ ਵੀ ਕੀਤੇ ਨੇ, ਜਿਹੜੇ ਵਾਪਸ ਮੋੜੇ ਨੇ, ਕਿਤੇ ਨਾ ਕਿਤੇ ਕਿਸੇ ਨਾ ਕਿਸੇ ਪੇਪਰ ਦੀ ਕੋਈ ਗਲਤੀ ਰਹਿ ਗਈ ਹੋਣੀ ਆ ਜਾਂ ਫਿਰ ਕਿਸੇ ਹੋਰ ਵਜ੍ਹਾ ਕਰਕੇ ਉਹ ਵਾਪਸ ਭੇਜੇ ਗਏ ਹੋਣੇ ਆ। ਉਹ ਏਜੰਟਾਂ ਦੇ ਅ, ਜਿਹੜਾ ਠੱਗੀ ਠੋਰੀ ਦਾ ਧੰਦਾ ਸੀ ਜਾਂ ਫਿਰ ਕੋਈ ਹੋਰ ਸੀ, ਉਹਨਾਂ ਦੇ ਵੀ ਬੰਦ ਦਫ਼ਤਰ ਹੁੰਦੇ ਦਿਖਾਈ ਦੇਣਗੇ ਆਉਣ ਵਾਲੇ ਸਮੇਂ ਦੇ ਵਿੱਚ।
ਦੇਖੋ, ਸਾਨੂੰ ਨਹੀਂ ਜੀ ਲੱਗਦਾ ਵੀ ਕੋਈ ਲੁਕੋ ਰੱਖੀ ਹੋਊਗੀ ਜੀ ਭੇਜਣ ਤੋਂ ਪਹਿਲਾਂ। ਦੇਖੋ, ਅਸੀਂ ਏਜੰਟ ਦਾ ਪੱਖਬਾਜ਼ੀ ਨਹੀਂ ਲੈਂਦੇ, ਲੇਕਿਨ ਸਾਨੂੰ ਇੰਨਾ ਤਾਂ ਪਤਾ ਹੁੰਦਾ ਨਾ ਵੀ ਇੱਕ ਪਾਸੇ ਪੰਜਾਹ ਲੱਖ, ਇੱਕ ਪਾਸੇ ਵੀਹ ਲੱਖ, ਵੀਹ ਲੱਖ ਜੀ, ਇੰਨਾ ਤੁਸੀਂ ਅੰਦਾਜ਼ਾ ਲਾ ਸਕਦੇ ਆ।
ਹੂੰ।
ਅਸੀਂ ਫਿਰ ਉਸ ਖੂਹ ਦੇ ਵਿੱਚ ਗਿਰਨ ਦੀ ਗੱਲ ਕਰੂੰਗੇ।
ਜੀ।
ਦੇਖੋ, ਮੈਂ ਏਜੰਟਾਂ ਦੀ ਸਾਈਡ ਨਹੀਂ ਲੈਂਦਾ, ਲੇਕਿਨ ਕਹਿਣ ਦਾ ਮਤਲਬ ਇਹ ਹੈ, ਜਦ ਸਾਨੂੰ ਪਤਾ ਵੀ ਅੱਗੇ ਗੱਡਾ, ਗੱਡੇ ਦੇ ਵਿੱਚ ਅਸੀਂ ਜ਼ਰੂਰ ਗਿਰਨਾ ਜੀ, ਉੱਥੋਂ ਅਸੀਂ ਸੰਭਲਣਾ ਸਾਡਾ ਫਰਜ਼ ਬਣਦਾ।
ਹੂੰ।
ਘੱਟ ਦੇਖੋ, ਘੱਟ ਖਾ ਲਓ, ਥੋੜੀ ਖਾ ਲਓ, ਲੇਕਿਨ ਐਦਾਂ ਦੀ ਖਾਓ ਵੀ ਜਿਹੜੀ ਤੁਹਾਨੂੰ ਰਾਤ ਨੂੰ ਆਰਾਮ ਨਾਲ ਰੋਟੀ ਖਾਣ ਤੋਂ ਬਾਅਦ ਨੀਂਦ ਆ ਜਾਵੇ।
ਜੀ।
ਸਵੇਰੇ ਉੱਠਣ ਤੋਂ ਉੱਠਣ ਦੇ ਨਾਲੇ ਕਿਤੇ ਨਾ ਕਿਤੇ ਸਾਡੇ ਮਨ ਦੇ ਵਿੱਚ ਜਿਹੜੀਆਂ ਟੈਨਸ਼ਨਾਂ ਹੁੰਦੀਆਂ ਉਹ ਨਾ ਹੋਣ।
ਜੀ।
ਐਦਾਂ ਦਾ ਕੋਈ ਕੰਮ ਕਰੋ।
ਜੀ।
ਪੂਰੇ ਹਿੰਦੁਸਤਾਨ ਦੇ ਵਿੱਚ, ਇਹ ਇਕੱਲੇ ਪੰਜਾਬੀਆਂ ਦਾ ਮਸਲਾ ਨਹੀਂ ਮੈਡਮ, ਪੂਰੇ ਹਿੰਦੁਸਤਾਨ ਦਾ ਮਸਲਾ। ਪੂਰੇ ਹਿੰਦੁਸਤਾਨ ਦੇ ਵਿੱਚ ਤੁਸੀਂ ਕਿਸੇ ਵੀ ਕੋਨੇ ਦੇ ਵਿੱਚ ਘੱਟ ਪੈਸਿਆਂ ਦੇ ਨਾਲ ਮਿਹਨਤ ਕਰਕੇ ਤੁਸੀਂ ਆਪਣਾ ਰੁਜ਼ਗਾਰ ਚਲਾ ਸਕਦੇ ਹੋ, ਅਗਰ ਉੱਥੇ ਤੱਕ ਸੋਚੋ ਤਾਂ ਜੀ।
ਜੀ। ਜੀ, ਪਰ ਮੋਦੀ ਸਰਕਾਰ ਨੂੰ ਕਿਤੇ ਨਾ ਕਿਤੇ ਟਰੰਪ ਦੇ ਨਾਲ ਗੱਲਬਾਤ ਕਰਕੇ ਇਹ ਸਾਰੇ ਕਹਿ ਰਹੇ ਨੇ ਕਿ ਉਹਨਾਂ ਨੂੰ ਗੱਲ ਕਰਨੀ ਜ਼ਰੂਰੀ ਹੈ ਕਿ ਉਹ ਗੱਲ ਕਰਨ ਕਿ ਇਸ ਤਰ੍ਹਾਂ ਦੀ ਬਦਸਲੂਕੀ ਕਿਉਂ ਹੋਈ ਹੈ, ਜਾਂ ਫਿਰ ਜਿਹੜੀ ਉਹਨਾਂ ਨੇ ਪੈਸਿਆਂ ਦੀ ਭਰਪਾਈ ਕੀਤੀ ਹੈ ਉਹਨਾਂ ਦਾ ਜ਼ਿੰਮੇਵਾਰ ਕੌਣ ਹੈ।
ਮੈਡਮ, ਗੱਲ ਕਰਨੀ ਚਾਹੀਦੀ ਨਹੀਂ ਜੀ, ਗੱਲ ਤਾਂ ਹੁਣ ਤੱਕ ਹੋਣੀ ਚਾਹੀਦੀ ਸੀ, ਉਸ ਤੋਂ ਪਹਿਲਾਂ ਹੋਣੀ ਚਾਹੀਦੀ ਸੀ, ਡਿਪੋਰਟ ਹੋਣ ਤੋਂ ਪਹਿਲਾਂ ਹੋਣੀ ਚਾਹੀਦੀ ਸੀ।
ਜੀ।
ਜਿਵੇਂ ਮੈਂ ਕਿਹਾ ਸੀ, ਦੋਹੇ ਕੰਟਰੀਆਂ ਦੀਆਂ ਸਰਕਾਰਾਂ ਆਪਸ ਦੇ ਵਿੱਚ ਗੱਲਬਾਤ ਕਰਦੀਆਂ, ਲੇਕਿਨ ਵਾਰਤਾਲਾਪ ਤਦ ਕਰ ਤਦ ਕਰਦੀਆਂ ਅਗਰ ਉਹਨਾਂ ਦੇ ਆਪਸੀ ਖਟਾਸ ਨਾ ਹੋਣ ਜੀ।
ਜੀ। ਜੀ ਬਿਲਕੁਲ।
ਹਿੰਦੁਸਤਾਨ ਕਦੇ ਅਮਰੀਕਾ ਸਰਕਾਰ ਦੇ ਨਾਲ ਗੁੱਸੇ ਹੈ ਜਾਂ ਅਮਰੀਕਾ ਸਰਕਾਰ ਕਦੇ ਕੈਨੇਡਾ ਦੇ ਨਾਲ ਗੁੱਸੇ ਹੈ। ਦੇਖੋ, ਇਹਨਾਂ ਸਰਕਾਰਾਂ ਦਾ ਆਪਸ ਦੇ ਵਿੱਚ ਜਿਹੜੀ ਲਾਗ ਡਾਟ ਹੁੰਦੀ ਹੈ, ਤੰਜਬਾਜ਼ੀ ਹੁੰਦੀ ਹੈ, ਕਿਤੇ ਨਾ ਕਿਤੇ ਇੱਕ ਦੂਜੇ ਤੇ ਕਸੇ ਜਾਂਦੇ।
ਜੀ।
ਆਮ ਪਬਲਿਕ ਨੂੰ ਕੀ ਪੀਸਿਆ ਜਾਂਦਾ, ਚਾਹੇ ਉਹ ਅਮਰੀਕਾ ਦੀ ਪਬਲਿਕ ਹੈ, ਚਾਹੇ ਕੈਨੇਡਾ ਦੀ, ਚਾਹੇ ਇੰਡੀਆ ਦੀ ਹੈ, ਆਮ ਪਬਲਿਕ ਤੇ ਏਦਾਂ ਦਾ ਭਾਰ ਨਹੀਂ ਹੋਣਾ ਚਾਹੀਦਾ ਜੀ।
ਜੀ। ਜੀ ਜੀ ਬਿਲਕੁਲ। ਜੀ ਸ਼ਰਮਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਦੇ ਲਈ, ਸੋ ਸ਼ੁਕਰੀਆ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸੀ ਸ਼ਰਮਾ ਜੀ ਦੇ ਆਪਣੇ ਵਿਚਾਰ ਜੋ ਕਿ ਸਾਡੇ ਚੈਨਲ ਦੇ ਨਾਲ ਉਹਨਾਂ ਨੇ ਸਾਂਝੇ ਕੀਤੇ ਸੀ। ਤਾਂ ਮੈਂ ਸਾਰੇ ਹੀ ਦੋਸਤਾਂ ਨੂੰ, ਸਾਰੇ ਨੌਜਵਾਨ ਪੀੜ੍ਹੀ ਨੂੰ ਇੱਕੋ ਅਪੀਲ ਕਰਾਂਗੀ ਕਿ ਇੱਕ ਕਾਲਰ ਸਾਡੇ ਨਾਲ ਹੋਰ ਜੁੜ ਚੁੱਕੇ ਨੇ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਜੀ ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੌਣ ਗੱਲ ਕਰ ਰਹੇ ਨੇ?
ਮੈਂ ਕੁਲਦੀਪ ਸਿੰਘ ਬੋਲ ਰਿਹਾ ਫਤਿਹਗੜ੍ਹ ਸਾਹਿਬ ਤੋਂ ਜੀ।
ਜੀ ਕੁਲਦੀਪ ਜੀ, ਕੀ ਕਹਿਣਾ ਚਾਹੋਗੇ, ਟਰੰਪ ਦੇ ਵੱਡੇ ਫੈਸਲੇ ਤੋਂ ਬਾਅਦ ਵਿਦੇਸ਼ ਜਾਣ ਦੇ ਨੌਜਵਾਨਾਂ ਦੇ ਸੁਪਨੇ ਟੁੱਟਦੇ ਦਿਖਾਈ ਦੇ ਰਹੇ ਨੇ?
ਜੀ ਦੇਖੋ, ਸੁਪਨੇ ਟੁੱਟੇ ਹੈ ਜੀ, ਅਸੀਂ ਮੰਨਦੇ ਹਾਂ। ਕੋਈ ਕੋਈ ਚਾਲੀ ਲੱਖ ਲੱਗ ਗਿਆ, ਕੋਈ ਪੈਂਤੀ ਲੱਖ ਲੱਗ ਗਿਆ। ਬਹੁਤ ਹੀ ਯਾਨੀ ਕਿ ਮੰਦਭਾਗੀਆਂ ਇੱਕ ਜਿਹੜੀਆਂ ਤੁਹਾਡੇ ਚੈਨਲ ਦਾ ਪਹਿਲਾਂ ਧੰਨਵਾਦ ਹੈ, ਤੁਹਾਡੇ ਚੈਨਲ ਨੇ ਬਹੁਤ ਵਧੀਆ ਖਬਰ ਦਿਖਾਈਆਂ ਕਿ ਉਹ ਨੌਜਵਾਨਾਂ ਨੂੰ ਦੇਖੋ ਬੇੜੀਆਂ ਪਾ ਕੇ ਨਾ ਹੱਥਕੜੀ ਲਾ ਕੇ ਲਿਆਂਦਾ ਗਿਆ।
ਜੀ ਜੀ ਬਿਲਕੁਲ।
ਤੇ ਤੁਹਾਨੂੰ ਮੈਂ ਅਪਡੇਟ ਦੇ ਦਿੰਦਾ ਵੀ ਕੱਲ ਜੈ ਸ਼ੰਕਰ ਸਾਡੇ ਵਿਦੇਸ਼ ਮੰਤਰੀ, ਉਹਨਾਂ ਨੇ ਗੱਲਬਾਤ ਕੀਤੀ ਹੈ ਟਰੰਪ ਉੱਥੋਂ ਦੇ ਵਿਦੇਸ਼ ਮੰਤਰੀ ਨਾਲ, ਪਰ ਉੱਥੋਂ ਬੜਾ ਇੱਕ ਮੰਦਭਾਗਾ ਬਿਆਨ ਸਾਹਮਣੇ ਆਇਆ ਕਿ ਕਹਿੰਦੇ ਜੀ ਇਹ ਤਾਂ ਸਾਡੀ ਅਮਰੀਕਾ ਦੀ ਨੀਤੀ ਹੈ।
ਜੀ। ਜੀ।
ਤੇ ਅਸੀਂ ਅਸੀਂ ਮੰਨਦੇ ਹਾਂ ਜਦੋਂ ਕੋਈ ਦੇਸ਼ ਨਿਕਾਲਾ ਦਿੰਦਾ ਠੀਕ ਹੈ, ਉਹ ਅਮਰੀਕਾ ਦੇ ਬਾਰਡਰ ਤੱਕ ਸੀਮਿਤ ਹੁੰਦਾ, ਪਰ ਅਮਰੀਕਾ ਦੇ ਬਾਰਡਰ ਤੋਂ ਅੰਮ੍ਰਿਤਸਰ ਤੱਕ ਹੱਥਕੜੀਆਂ ਲੱਗੀਆਂ ਹੋਈਆਂ ਸੀ, ਉਹਨਾਂ ਨੂੰ ਰੋਟੀ ਤਾਂ ਖਾਣ ਨਹੀਂ ਦਿੱਤੀ ਗਈ।
ਜੀ। ਜੀ, ਉਹੀ ਗੱਲ ਸਾਡੀ ਕੁਲਦੀਪ ਜੀ ਪਹਿਲਾਂ ਵੀ ਹੋ ਰਹੀ ਸੀ ਕਿ ਜੇਕਰ ਉਹਨਾਂ ਨੇ ਖਾਣਾ ਖਾਣਾ ਸੀ ਪਰ ਉਹਨਾਂ ਦੇ ਹੱਥਾਂ ਦੇ ਉੱਪਰੋਂ ਬੇੜੀਆਂ ਨਹੀਂ ਖੋਲੀਆਂ ਗਈਆਂ, ਜਿਵੇਂ ਉਹਨਾਂ ਨੇ ਕੋਈ ਬਹੁਤ ਵੱਡਾ ਕ੍ਰਾਈਮ ਕਰ ਦਿੱਤਾ ਹੋਵੇ।
ਇੱਥੇ ਇੱਥੇ ਸ਼ਲਾਘਾਯੋਗ।
ਜੀ। ਉਹੀ ਮੈਂ ਗੱਲ ਕਰ ਰਿਹਾ ਤੁਹਾਨੂੰ, ਰੋਟੀ ਉਹਨਾਂ ਨੂੰ ਪੰਜਾਬ ਪੁਲਿਸ ਨੇ ਖਵਾਦੀ ਹੈ। ਪੰਜਾਬ ਪੁਲਿਸ ਦੀ ਕਈ ਨੌਜਵਾਨਾਂ ਨੇ ਸ਼ਲਾਘਾ ਕੀਤੀ ਹੈ ਵੀ ਸਾਨੂੰ ਪੰਜਾਬ ਪੁਲਿਸ ਨੇ ਬਹੁਤ ਵਧੀਆ ਉਹ ਕੀਤਾ।
ਜੀ
ਪਰ ਅੱਜ ਨਾ ਇੱਕ ਨਵੀਂ ਅਪਡੇਟ ਆ ਗਈ ਹੈ, ਮੈਂ ਤੁਹਾਨੂੰ ਉਹ ਵੀ ਸ਼ੇਅਰ ਕਰਨਾ ਵੀ ਇੰਡੀਆ ਦੀ ਜਿਹੜੀ ਗਵਰਨਮੈਂਟ ਹੈ, ਹਾਂ, ਤੇ ਮੋਦੀ ਸਾਹਿਬ ਟਰੰਪ ਦੇ ਬਹੁਤ ਵਧੀਆ ਦੋਸਤ ਨੇ, ਅਸੀਂ ਮੰਨਦੇ ਆ।
ਜੀ
ਤੇ ਹੁਣ ਮੋਦੀ ਸਾਹਿਬ ਭਾਰਤ ਨੇ ਸਰਕਾਰ ਨੇ ਇੱਕ ਨੋਟਿਸ ਜਾਰੀ ਕੀਤਾ, ਮੈਂ ਤੁਹਾਨੂੰ ਥੋੜਾ ਭੇਜ ਵੀ ਦਿੰਦਾ ਵੀ ਇਹ ਜਿਹੜੇ ਤੀਹ ਬੱਤੀ ਪੰਜਾਬੀ ਆਏ ਨੇ ਵਾਪਸ, ਸਪੈਸ਼ਲ ਸਪੈਸ਼ਲ ਪੰਜਾਬ ਲਈ ਹੈ, ਵੀ ਉਹ ਮੁੰਡਿਆਂ ਦੀ ਇਨਕੁਆਇਰੀ ਹੋਏਗੀ।
ਹੂੰ ਜੀ ਜੀ ਜੀ
ਉਹਨਾਂ ਦੇ ਉੱਪਰ ਯਾਨੀ ਕਿ ਚਾਰ ਪੰਜ ਯਾਨੀ ਕਿ ਨੋਟਿਸ ਜਾਰੀ ਕੀਤੇ ਗਏ ਨੇ ਵੀ ਇੱਕ ਤਾਂ ਉਹ ਕਿਹੜੇ ਏਜੰਟਾਂ ਦਾ ਗਏ, ਠੀਕ ਹੈ, ਅਸੀਂ ਮੰਨਦੇ ਹਾਂ ਏਜੰਟ ਫੜੋ ਕਿਉਂਕਿ ਏਜੰਟਾਂ ਦਾ ਹੀ ਸਾਰਾ ਕੁਝ ਹੁੰਦਾ ਹੈ, ਪਰ ਕਹਿੰਦੇ ਵੀ ਅਸੀਂ ਇਹ ਪਤਾ ਕਰਾਂਗੇ ਵੀ ਨੌਜਵਾਨ ਪੈਸਾ ਕਿੱਥੋਂ ਆਇਆ, ਤੀਹ ਤੀਹ ਲੱਖ ਰੁਪਇਆ, ਉਹ ਮੁੰਡਿਆਂ ਤੇ ਕੇਸ ਕਰਾਂਗੇ।
ਜੀ ਜੀ ਜੀ।
ਤੇ ਦੇਖੋ ਇਹ ਗਲਤ ਗੱਲ ਨਾ ਇੱਕ ਤਾਂ
ਹਾਲਾਂਕਿ ਅ, ਕੁਲਦੀਪ ਜੀ, ਤੁਹਾਡੀ ਗੱਲ ਵਿੱਚ ਹੈ, ਹਾਲਾਂਕਿ ਕਈਆਂ ਦੇ ਮਾਪਿਆਂ ਦੇ ਬਿਆਨ ਆਏ ਨੇ ਸਾਹਮਣੇ ਕਿ ਅਸੀਂ ਆਪਣੀਆਂ ਜ਼ਮੀਨਾਂ ਜਾਇਦਾਦ ਜਾਂ ਫਿਰ ਆਪਣੇ ਘਰ ਗਿਰਵੇ ਰੱਖੇ ਨੇ ਜਾਂ ਫਿਰ ਵੇਚੇ ਨੇ, ਤਾਂ ਉਹਨਾਂ ਨੂੰ ਲੈ ਕੇ ਜਿਹੜੇ ਉਹਨਾਂ ਨੇ ਆਪਣੀ ਪ੍ਰਾਪਰਟੀ ਜੋ ਵੀ ਆਪਣੇ ਕੋਲੇ ਸੀ ਜਾਂ ਵਿਆਜੂ ਪੈਸਾ ਚੁੱਕਿਆ ਸੀ, ਪੈਸਾ ਚੁੱਕ ਕੇ ਅਸੀਂ ਬੱਚਿਆਂ ਨੂੰ ਬਾਹਰ ਭੇਜਿਆ ਸੀ, ਸਾਡਾ ਬੱਚਾ ਵੀ ਵਾਪਸ ਆ ਗਿਆ, ਤੇ ਪਰ ਅਸੀਂ ਉਹਨਾਂ ਪੈਸਿਆਂ ਦੀ ਹੁਣ ਭਰਪਾਈ ਕਿੱਥੋਂ ਕਰਾਂਗੇ? ਤੇ ਕਈ ਤਾਂ ਇੱਥੋਂ ਤੱਕ ਵੀ ਅ, ਬਿਆਨ ਸਾਹਮਣੇ ਆਏ ਰਹੇ ਨੇ ਕਿ ਖੁਦਕੁਸ਼ੀ ਕਰਨ ਤੋਂ ਸਿਵਾਏ ਸਾਡੇ ਕੋਲੇ ਹੋਰ ਕੋਈ ਅ, ਰਾਹ ਨਹੀਂ ਸਾਨੂੰ ਦਿਖਾਈ ਦੇ ਰਿਹਾ, ਕਿਉਂਕਿ ਜਿਨ੍ਹਾਂ ਤੋਂ ਪੈਸੇ ਲਏ ਨੇ ਉਹਨਾਂ ਨੇ ਆਪਣੇ ਸਮੇਂ ਤੇ ਪੈਸੇ ਮੰਗਣੇ ਹੀ ਨੇ।
ਜੀ ਉਹੀ ਗੱਲ ਹੈ, ਮੈਂ ਤਾਂ ਪੈਸੇ ਛੱਡੋ ਜੀ, ਮੈਂ ਤੁਹਾਨੂੰ ਦੱਸ ਦਿੰਦਾ ਜਿਹੜੀ ਮੈਂ ਨੋਟੀਫਿਕੇਸ਼ਨ ਦੀ ਗੱਲ ਕਰ ਰਿਹਾ ਉਸਦੇ ਵਿੱਚ ਇੱਕ ਸਭ ਤੋਂ ਵੱਡਾ ਕਾਨੂੰਨ ਆ ਗਿਆ ਹੈ ਕਿ ਜਿਹੜੇ ਇਹ ਬੰਦੇ ਹੁਣ ਡਿਪੋਰਟ ਹੋਏ ਨੇ ਅਮਰੀਕਾ ਤੋਂ, ਇਹ ਬੰਦੇ ਹੁਣ ਯਾਨੀ ਕਿ ਨੇਪਾਲ ਯਾਨੀ ਨੇਪਾਲ ਸੌਰੀ ਪਾਕਿਸਤਾਨ ਤੱਕ ਵੀ ਨਹੀਂ ਜਾ ਸਕਦੇ, ਦੁਬਈ ਤੱਕ ਨਹੀਂ ਜਾ ਸਕਦੇ।
ਜੀ ਜੀ ਜੀ
ਇਹ ਨੋਟਿਸ ਜਾਰੀ ਕਰਤਾ ਭਾਰਤ ਸਰਕਾਰ ਨੇ।
ਜੀ ਜੀ ਜੀ
ਉਹਨਾਂ ਵਿੱਚ ਦੇਖੋ ਇੱਕ ਤੁਹਾਡੇ ਕੋਲ ਚਾਹੁੰਦੇ ਖਬਰ ਨਸ਼ਰ ਹੋਈ ਸੀ ਗੁਰਦਾਸਪੁਰ ਦੀ, ਹੈ ਨਾ, ਉਹ ਇੱਕ ਮਾਂ ਬੜਾ ਰੋ ਰਹੀ ਸੀ ਵੀ ਉਹਨਾਂ ਨੇ ਇੱਕ ਗੱਲ ਕਹੀ ਵੀ ਮੇਰਾ ਬੱਚਾ ਆ ਗਿਆ, ਕੋਈ ਗੱਲ ਨਹੀਂ, ਪੈਸੇ ਕਹਿੰਦੇ ਜੀ ਪੈਸਾ ਤਾਂ ਬੱਚੇ ਫਿਰ ਕਮਾ ਲੈਣਗੇ।
ਜੀ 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 ਬਿਲਕੁਲ, ਉਹ ਵੱਡੀ ਗੱਲ ਸੀ ਕਿ ਬੱਚੇ ਸਹੀ ਸਲਾਮਤ ਵਾਪਸ ਆ ਗਏ ਨੇ।
ਪਰ ਗੱਲ ਉਹੀ ਹੈ ਨਾ ਵੀ ਹਾਂ ਗੱਲ ਉਹੀ ਹੈ ਜੀ, ਦੇਖੋ ਤੀਹ ਤੀਹ ਪੈਂਤੀ ਚਾਲੀ ਲੱਖ ਦਾ ਕੋਈ ਤੀਹ ਪੈਂਤੀ ਸੌ ਬੜਾ ਔਖਾ ਹੁੰਦਾ, ਤੀਹ ਪੈਂਤੀ ਚਾਲੀ ਲੱਖ ਦਾ ਬਹੁਤ ਵੱਡੀ ਅਮਾਉਂਟ ਹੁੰਦੀ ਹੈ। ਉਹਨਾਂ ਨੇ ਆਪਣੇ ਆਪਣਾ ਮਕਾਨ ਵੇਚਿਆ ਮੁੰਡੇ ਨੇ, ਆਪਣੀ ਜ਼ਮੀਨ ਪੈਲੀ ਵੇਚੀ ਸਪੈਸ਼ਲ, ਔਰ ਉਹਨੂੰ ਅਠਾਰਵੇਂ ਦਿਨ ਰਿਪੋਰਟ ਕਰਤਾ।
ਜੀ ਹੂੰ ਬਿਲਕੁਲ। ਜੀ।
ਬੜੀ ਹੈਰਾਨੀ ਗੱਲ ਹੈ।
ਪੰਦਰਾਂ ਪੰਦਰਾਂ ਦਿਨ ਰਹੇ ਨੇ।
ਔਰ ਮੋਦੀ ਸਾਹਿਬ ਮੋਦੀ ਸਾਹਿਬ ਬੋਲੇ ਕੁਛ ਨਹੀਂ,
ਜੀ। ਅ, ਇੱਕ ਮੁਸਕਾਨ ਵੀ ਹੈ, ਅ, ਮੁਸਕਾਨ ਦੀ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਵਾਇਰਲ ਹੋ ਰਹੀ ਸੀ ਕਿ ਇੱਕ ਮੁਸਕਾਨ ਲੜਕੀ ਹੈ ਜੋ ਕਿ ਸਟੱਡੀ ਵੀਜ਼ਾ ਲੈ ਕੇ ਗਈ ਸੀ, ਉਹਦਾ ਦੋ ਸਾਲ ਦਾ ਹਜੇ ਵੀ ਸਟੱਡੀ ਵੀਜ਼ਾ ਲੱਗਾ ਅ, ਸੀ ਬਾਕੀ, ਉਹ ਘੁੰਮਣ ਗਿਆ ਨੂੰ ਉਹਨਾਂ ਨੂੰ ਰਾਸਤੇ ਦੇ ਵਿੱਚ ਚੁੱਕ ਲਿਆ ਗਿਆ ਤੇ ਉਹਨੇ ਇੱਥੇ ਆ ਕੇ ਬਿਆਨ ਦਿੱਤਾ ਹੈ ਕਿ ਮੈਨੂੰ ਪੰਜ ਸਾਲਾਂ ਦੇ ਲਈ ਮੈਂ ਕਿਤੇ ਜਾ ਨਹੀਂ ਸਕਦੀ।
ਪਰ ਮੈਂ ਤਾਂ ਮੈਂ
ਉਹਨਾਂ ਨੇ ਮੇਰੇ ਜਿਹੜੇ ਪਾਸਪੋਰਟ ਹੈ ਉਹਦੇ ਉੱਪਰ ਰਿਟਨ ਦੇ ਵਿੱਚ ਲਿਖ ਦਿੱਤਾ ਗਿਆ ਹੈ ਕਿ ਮੈਂ ਪੰਜ ਸਾਲ ਕਿਸੇ ਵੀ ਦੇਸ਼ ਦੇ ਵਿੱਚ ਨਹੀਂ ਜਾ ਸਕਦੀ, ਹਾਲਾਂਕਿ ਮੇਰਾ ਦੋ ਸਾਲ ਇਲੀਗਲ ਵੀਜ਼ਾ ਪਿਆ ਹੈ, ਮੈਂ ਕੋਈ ਵੀ ਕਿਤੇ ਅ, ਗਲਤ ਕਾਰਵਾਈ, ਕਾਨੂੰਨੀ ਕਾਰਵਾਈ ਸਾਰੀ ਬਿਲਕੁਲ ਜੋ ਵੀ ਇਲੀਗਲ ਸੀ ਮੈਂ ਉਸੇ ਤਰ੍ਹਾਂ ਹੀ ਗਈ ਹਾਂ।
ਜੀ ਮੈਂ ਉਹੀ ਦੱਸਦਾ, ਪਤਾ ਕੀ ਹੈ, ਕਸੂਰ ਕਿਸੇ ਦਾ ਨਹੀਂ, ਇਹ ਕਸੂਰ ਹੈ ਜਿਹੜੇ ਟਰੈਵਲ ਏਜੰਟ ਨੇ। ਇਹ ਕਹਿ ਕੇ ਲੈ ਕੇ ਲੈ ਕੇ ਜਾਂਦੇ ਨੇ ਵੀ ਅਸੀਂ ਅਮਰੀਕਾ ਲੈ ਕੇ ਚੱਲੇ ਹਾਂ।
ਜੀ ਜੀ।
ਇੱਥੋਂ ਲੈ ਕੇ ਜਾਂਦੇ ਨੇ ਦੁਬਈ, ਦੁਬਈ ਤੋਂ ਅੱਗੇ ਬ੍ਰਾਜ਼ੀਲ, ਬ੍ਰਾਜ਼ੀਲ ਤੋਂ ਅੱਗੇ ਜਿਹੜੇ ਪਨਾਮਾ ਦੇ ਉਹ ਜੰਗਲ ਨੇ ਬਹੁਤ ਯਾਨੀ ਖਤਰਨਾਕ ਨੇ।
ਜੀ
ਉਹ ਬੱਚੀ ਨੇ ਬਹੁਤ ਵਧੀਆ ਗੱਲ ਕਹੀ ਹੈ।
ਜੀ ਜੀ
ਉਹ ਬੱਚੀ ਦਾ ਤਾਂ ਪਤਾ ਕੀ, ਇੱਕ ਨਾ ਦੇਖੋ ਉੱਥੇ ਕਾਨੂੰਨ ਹੈ ਅਮਰੀਕਾ 'ਚ, ਜੇ ਕਿਸੇ ਦੇ ਪਾਸਪੋਰਟ ਤੇ ਰੈੱਡ ਮੋਹਰ ਲੱਗ ਜੇ, ਉਹ ਬੰਦਾ ਕਿੱਥੇ ਵੀ ਨਹੀਂ ਸਕਦਾ।
ਜੀ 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 ਜੀ
ਉਹ ਬੱਚੀ ਉਹ ਬੱਚੀ ਵਿਚਾਰੀ ਪਤਾ ਨਹੀਂ ਕਿਵੇਂ ਗਈ, ਇੰਨਾ ਪੜ੍ਹੀ ਲਿਖੀ ਬੱਚੀ ਹੈ, ਉਹਦੇ ਦਸਵੀਂ ਦੇ ਵਿੱਚ ਬਹੁਤ ਹਾਈਐਸਟ ਮਾਰਕਸ ਤਿਹੱਤਰ ਨੰਬਰ ਉਹਦੇ ਦਸਵੀਂ ਦੇ ਪੰਜਾਬ ਬੋਰਡ ਤੋਂ।
ਜੀ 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 ਜੀ।
ਪਰ ਉਹ ਬੱਚੀ ਉਹ ਬੱਚੀ ਰੋ ਰਹੀ ਸੀ, ਉਹ ਬੱਚੀ ਦਾ ਜਿਹੜੇ ਫਾਦਰ ਸਾਹਿਬ ਸੀ ਉਹ ਵੀ ਰੋ ਰਹੇ ਸੀ। ਦੇਖੋ ਰੋ- ਰੋਣਾ ਜ਼ਾਹਿਰ ਬਣਦਾ ਹੈ।
ਜੀ।
ਕੱਲ ਤੁਹਾਡੇ ਚੈਨਲ ਤੇ ਖਬਰ ਚੱਲ ਰਹੀ ਸੀ, ਉਹ ਵੀ ਲਾਈਵ ਸੀ, ਵੀ ਕੀ ਸਰਕਾਰਾਂ ਸਾਥ ਦੇਣਗੀਆਂ।
ਜੀ ਜੀ।
ਦੇਖੋ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ। ਠੀਕ ਹੈ, ਇੱਕ ਬੰਦੇ ਨੇ ਗਲਤੀ ਕਰਤੀ, ਉਹ ਚਾਹੇ ਡੋਂਕੀ ਰਹਿ ਗਏ, ਜਿਵੇਂ ਮਰਜ਼ੀ ਗਏ, ਗਲਤੀ ਸਾਡੇ ਬੱਚੇ ਗਲਤੀ ਕਰਦੇ ਆ ਜੀ, ਪਰ ਇਹ ਤਾਂ ਨਹੀਂ ਅਸੀਂ ਬੱਚਿਆਂ ਨੂੰ ਘਰੋਂ ਬਾਹਰ ਕੱਢ ਦਈਏ।
ਜੀ ਜੀ ਬਿਲਕੁਲ।
ਸਰਕਾਰਾਂ ਤੋਂ ਸਾਹਮਣੇ ਆਉਂਦਾ। ਪਰ ਦੇਖੋ ਇਹ ਗੱਲ ਚੱਲੀ ਹੈ ਵੀ ਮੋਦੀ ਸਾਹਿਬ ਟਰੰਪ ਦੇ ਖਾਸ ਨੇ,
ਜੀ। ਖਾਸੀ ਦੋਸਤੀ ਹੈ, ਪਰ ਜੇਕਰ ਦੇਖਿਆ ਜਾਵੇ ਦੋਸਤੀ ਦੀ ਉਹਨਾਂ ਨੇ ਬਿਲਕੁਲ ਵੀ ਲਾਜ ਨਹੀਂ ਰੱਖੀ।
ਪਰ ਫਿਰ ਫਿਰ ਫਿਰ
ਉਹਨਾਂ ਦੇ ਹੀ ਅ, ਪੰਜਾਬ ਦੇ ਬੰਦਿਆਂ ਨੂੰ ਇਸ ਤਰ੍ਹਾਂ ਬੇੜੀਆਂ ਦੇ ਵਿੱਚ ਜਕੜ ਕੇ ਲੈ ਕੇ ਆਉਂਦਾ, ਇਹ ਸਭ ਤੋਂ ਸ਼ਰਮਨਾਕ ਤੇ ਮੰਦਭਾਗੀ ਗੱਲ ਸੀ ਕੱਲ੍ਹ ਦੇ ਵਾਸਤੇ।
ਮੈਡਮ ਮੈਂ ਤੁਹਾਨੂੰ ਇਤਿਹਾਸ ਇਤਿਹਾਸ ਦੁਹਰਾ ਦਿੰਦਾ ਤੁਹਾਡੇ ਦਰਸ਼ਕਾਂ ਨੂੰ ਵੀ। ਉੱਨੀ ਸੌ ਅਠੱਤਰ ਉਨਾਸੀ ਵਿੱਚ ਪਹਿਲੀ ਵਾਰ ਇੰਦਰਾ ਗਾਂਧੀ ਪ੍ਰਾਈਮ ਮਿਨਿਸਟਰ ਬਣੀ ਸੀ ਹਿੰਦੁਸਤਾਨ ਦੀ।
ਜੀ ਜੀ ਜੀ।
ਠੀਕ ਹੈ ਜੀ, ਉਹਨਾਂ ਨੇ ਸਮਰਥਨ ਮੰਗਿਆ ਸੀ ਸਾਰੇ ਦੇਸ਼ਾਂ ਤੋਂ ਜਦੋਂ ਬਣੀ ਸੀ, ਤਾਂ ਸਾਰੇ ਦੇਸ਼ਾਂ ਨੇ ਹਾਂ ਕੀਤੀ ਸੀ।
ਹੂੰ ਹੂੰ
ਜਾਪਾਨ ਤੇ ਫਰਾਂਸ ਖੜੇ ਸੀ, ਫਰਾਂਸ ਮੋਦੀ ਫਰਾਂਸ ਅੱਜ ਵੀ ਦੋਸਤ ਹੈ।
ਹੂੰ ਹੂੰ
ਉਦੋਂ ਅਮਰੀਕਾ ਦੇ ਰਾਸ਼ਟਰਪਤੀ ਜਿਹੜੇ ਸੀ ਉਹ ਵਿਲੀਅਮ ਸੀ ਨਾਮ, ਜੋ ਜਾਰਜ ਜਾਰਜ ਵਿਲੀਅਮਸ ਮੈਨੂੰ ਯਾਦ ਹੈ, ਉਹ ਬਣੇ ਸੀ।
ਹੂੰ ਹੂੰ
ਉਹਨਾਂ ਨੇ ਇੰਦਰਾ ਗਾਂਧੀ ਦਾ ਬੜਾ ਮੰਦਭਾਗਾ ਸ਼ਬਦ ਕਹੇ ਸੀ ਵੀ ਇੱਕ ਵਿਦੇਸ਼ ਦੀ ਜਨਾਨੀ ਭਾਰਤ ਨੂੰ ਕਿਵੇਂ ਸਮਰਥਨ ਮੰਗਦੀ ਹੈ, ਕਿਉਂਕਿ ਉਹਨਾਂ ਦਾ ਵਿਆਹ ਉਹਨਾਂ ਨਾਲ ਹੋਇਆ ਸੀ ਨਾ।
ਹੂੰ
ਤੇ ਤੇ ਉਦੋਂ ਤੋਂ ਹੀ ਉੱਨੀ ਸੌ ਅਠੱਤਰ ਤੋਂ ਬਾਅਦ ਅੱਜ ਤੱਕ ਯਾਨੀ ਕਿ ਯੂ ਐਸ ਏ ਹਿੰਦੁਸਤਾਨ ਗਲਤ ਕਰਦਾ ਆਇਆ, ਕਿਉਂਕਿ ਹਿੰਦੁਸਤਾਨ ਦੇ ਚੰਗੇ ਰਿਲੇਸ਼ਨ ਨੇ ਫਰਾਂਸ ਨਾਲ।
ਜੀ। ਹੁਣ ਕੁਲਦੀਪ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਬੱਚੇ ਆਈਲੈਟਸ ਕਰ ਰਹੇ ਨੇ ਜਾਂ ਫਿਰ ਬਾ ਵਿਦੇਸ਼ ਜਾਣ ਦਾ ਸੁਪਨਾ ਦੇਖ ਰਹੇ ਨੇ, ਉਹਨਾਂ ਦੋ ਨੌਜਵਾਨਾਂ ਦੇ ਸੁਪਨੇ ਟੁੱਟਦੇ ਦਿਖਾਈ ਦੇ ਰਹੇ ਨੇ, ਕੀ ਉਹਨਾਂ ਦੇ ਲਈ ਵਿਦੇਸ਼ ਹਲੇ ਵੀ ਖਿੱਚ ਦਾ ਕੇਂਦਰ ਬਣਿਆ ਰਹੇਗਾ?
ਨਹੀਂ ਦੇਖੋ ਜੀ, ਇੰਨਾ ਕੁਝ ਗਲਤ ਹੋ ਗਿਆ ਵਿਚਾਰਿਆਂ ਨਾਲ, ਪੈਸਾ ਖਰਾਬ ਹੋ ਗਿਆ। ਤੇ ਮੈਂ ਇੱਕ ਦੋ ਇੰਟਰੋ ਦੇਖ ਰਿਹਾ ਸੀ ਅੱਜ, ਅੱਜ ਸਵੇਰੇ ਵੀ ਕਈ ਨੈਸ਼ਨਲ ਤੇ ਖਬਰ ਹੋ ਰਹੀ ਹੈ, ਉਹ ਕਹਿੰਦੇ ਸਾਨੂੰ ਸ਼ਰਮ ਆ ਰਹੀ ਸੀ ਜਦੋਂ ਇਹ ਅਸੀਂ ਏਅਰਪੋਰਟ ਤੇ ਉਤਰੇ ਹਾਂ, ਮੂੰਹ ਥੱਲੇ ਸੀ, ਹੱਥ ਲੱਗੀ ਹੋਈ ਸੀ।
ਹੂੰ ਜੀ ਜੀ।
ਚਲੋ ਇਹ ਦੇਖੋ, ਅਸੀਂ ਤਾਂ ਇਹ ਦੁਆ ਕਰਦੇ ਹਾਂ ਵੀ ਉਹਨਾਂ ਨੂੰ ਸਰਕਾਰ ਉਹਨਾਂ ਦੀ ਬਾਂਹ ਫੜੇ, ਉਹਨਾਂ ਨੂੰ ਕੋਈ ਨੌਕਰੀ ਦੇਵੇ।
ਹੂੰ
ਤੇ ਜਿਹੜੇ ਜਿਨ੍ਹਾਂ ਨੇ ਅੱਗੇ ਜਾਣਾ ਹੈ, ਜਿਹੜੇ ਅੱਗੇ ਤਿਆਰੀ ਕਰਕੇ ਬੈਠੇ ਨੇ, ਉਹ ਇੱਕ ਨੰਬਰ ਵੀ ਜਾਣ, ਕਿਉਂਕਿ ਦੇਖੋ ਇਹ ਖਾਸ ਕਰ ਕਾਰਵਾਈ ਹੋਣੀ ਚਾਹੀਦੀ ਏਜੰਟਾਂ ਤੇ, ਕਿਉਂਕਿ ਏਜੰਟ ਆਪਣਾ ਚਾਰ ਪੈਸੇ ਕਮਾਉਣ ਲਈ ਬੱਚਿਆਂ ਦਾ ਭਵਿੱਖ ਖਰਾਬ ਕਰ ਰਹੇ ਨੇ।
ਜੀ ਹੂੰ ਜੀ ਜੀ ਬਿਲਕੁਲ।
ਬੱਚਿਆਂ ਦੇ ਭਵਿੱਖ ਦੇ ਨਾਲ ਨਾਲ ਬੱਚਿਆਂ ਦੇ ਮਾਪਿਆਂ ਦੀ ਜ਼ਿੰਦਗੀ ਵੀ ਖਰਾਬ ਹੋ ਰਹੀ ਹੈ। ਬੱਚਿਆਂ ਦੀ, ਨੌਜਵਾਨਾਂ ਦੀ ਜ਼ਿੰਦਗੀ ਤਾਂ ਬ- ਖਰਾਬ ਹੋ ਹੀ ਰਹੀ ਹੈ, ਕਿਉਂਕਿ ਜਦੋਂ ਝੂਠ ਬੋਲ ਕੇ ਇੱਧਰੋਂ ਡੋਂਕੀ ਲਵਾ ਦਿੰਦੇ ਨੇ। ਜੇਕਰ ਬੇਸ਼ੱਕ ਕਿਆ ਪਹਿਲਾਂ ਸਾਡੀ ਇੱਕ ਸ਼ਰਮਾ ਜੀ ਨਾਲ ਗੱਲ ਹੋ ਰਹੀ ਸੀ, ਉਹਨਾਂ ਨੇ ਕਿਹਾ ਸੀ ਕਿ ਡੋਂਕੀ ਲਗਾ ਕੇ ਸਾਨੂੰ ਪਹਿਲਾਂ ਪਤਾ ਹੁੰਦਾ ਕਿ ਅਸੀਂ ਡੋਂਕੀ ਲਾ ਕੇ ਜਾ ਰਹੇ ਹਾਂ ਜਾਂ ਕਿਵੇਂ, ਪਰ ਕਈ ਵਾਰ ਸਾਨੂੰ ਉਹ ਵੀ ਚੀਜ਼ ਨਹੀਂ ਪਤਾ ਹੁੰਦੀ, ਪਰ ਏਜੰਟ ਸਾਡੇ ਨਾਲ ਬਹੁਤ ਖੇਡਾਂ ਇਹੋ ਜਿਹੀਆਂ ਖੇਡ ਜਾਂਦੇ ਨੇ ਕਿ ਬੱਚਿਆਂ ਦੀ ਜ਼ਿੰਦਗੀ ਦਾਅ 'ਤੇ ਲੱਗ ਜਾਂਦੀ ਨੇ। ਤੇ ਰਾਸਤੇ ਵਿੱਚ ਰਾਸਤੇ ਦੇ ਵਿੱਚ ਜਦੋਂ ਤੁਸੀਂ ਜੰਗਲ ਪਾਰ ਕਰਦੇ ਹੋ ਤਾਂ ਉਹਨਾਂ ਦੇ ਜੰਗਲ ਦੇ ਵਿੱਚ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਉਹ ਖਬਰ ਵੀ ਸਾਨੂੰ ਪਿੰਜਰ ਦੇਖਣ ਨੂੰ ਮਿਲੇ ਕਈ ਬੰਦਿਆਂ ਦੇ।
ਦੇਖੋ ਮੈਡਮ ਜੀ, ਮੈਂ
ਤਾਂ ਉਹ ਦੇਖੋ ਵੀ ਕਈਆਂ ਦਾ ਕਿਸੇ ਦਾ ਉਹ ਪੁੱਤ ਸੀ, ਕਿਸੇ ਦੇ ਭਰਾ ਸੀ ਜਾਂ ਮਾਂ ਸੀ, ਭੈਣ ਸੀ, ਉਹਨਾਂ ਦਾ ਉਹ ਕਦੇ ਕੋਈ ਵਾਪਸ ਨਹੀਂ ਮੁੜਦਾ। ਸੋ ਮੈਨੂੰ ਲੱਗਦਾ ਕਿ ਸਾਡੇ ਪੰਜਾਬ ਦੇ ਲੋਕਾਂ ਨੂੰ ਪੰਜਾਬ 'ਚ ਰਹਿ ਕੇ ਹੀ ਕੰਮ ਕਰਨ ਦੀ ਖਿੱਚ ਹੋਣੀ ਚਾਹੀਦੀ ਹੈ।
ਹਾਂ ਮੈਡਮ, ਸਹੀ ਗੱਲ ਹੈ, ਸ਼ਰਮਾ ਜੀ ਨੂੰ ਬਹੁਤ ਨੌਲੇਜ ਹੈ, ਮੈਂ ਸੁਣ ਰਿਹਾ, ਸਹੀ ਕਹਿ ਰਹੇ ਨੇ।
ਜੀ।
ਪਤਾ ਕੀ, ਦੇਖੋ ਇਹ ਤਾਂ ਤੇਤੀ ਚੌਂਤੀ ਬੰਦੇ ਵਾਪਸ ਆਏ ਨੇ, ਪਰ ਇਹ ਨਹੀਂ ਪਤਾ ਵੀ ਕਿੰਨੇ ਬੰਦੇ ਉੱਥੇ ਰਸਤੇ 'ਚ ਮਾਰੇ ਗਏ।
ਹੂੰ।
ਉਹ ਜਿਹੜਾ ਜੰਗਲ ਹੈ ਨਾ ਉੱਥੇ ਪਨਾਮਾ, ਉਹ ਉਹ ਜਦੋਂ ਕੰਧ ਪਾਰ ਕਰਦੇ ਕਈ ਨੂੰ ਮਾਰ ਦਿੰਦੇ ਨੇ, ਤੇ ਇਹ ਨਹੀਂ ਪਤਾ ਵੀ ਕਿੰਨੇ ਬੰਦੇ ਮਾਰੇ ਗਏ।
ਜੀ ਬਿਲਕੁਲ। ਜੀ
ਦੇਖੋ ਇਹ ਵੀ ਸੱਚ ਹੈ।
ਜੀ। ਉਹਨਾਂ ਦੇ ਹਾਲਾਂਕਿ ਜੋ ਵੀ ਉਹਨਾਂ ਦੇ ਕੋਲੇ ਸਮਾਨ ਸੀ, ਕੱਪੜੇ ਸੀ, ਤੀਹ ਪੈਂਤੀ ਹਜ਼ਾਰ ਰੁਪਏ ਦੇ, ਕਹਿੰਦੇ ਅਸੀਂ ਕੱਪੜੇ ਲੈ ਕੇ ਗਏ, ਪੰਜਾਹ ਪੰਜਾਹ ਹਜ਼ਾਰ ਰੁਪਏ ਦੇ ਅਸੀਂ ਕੱਪੜੇ ਲੈ ਕੇ ਗਏ ਹਾਂ, ਨਾਲ ਸਾਡੇ ਕੋਲੇ ਕੁਛ ਕੈਸ਼ ਸੀ ਜਾਂ ਫਿਰ ਕੋਈ ਗੋਲਡ ਕੋਈ ਪਾਉਂਦਾ, ਕੋਈ ਕੁਛ ਸਮਾਨ ਹੁੰਦਾ ਬੰਦੇ ਕੋਲੇ, ਉਹ ਵੀ ਖੋਹ ਲਿਆ ਗਿਆ।
ਹਾਂ, ਜਿਹੜਾ ਤੁਹਾਡਾ ਦੂਜਾ ਪੁਆਇੰਟ
ਸਿਰਫ ਜੋ ਤਨ ਦੇ ਕੱਪੜੇ ਸੀ ਉਹਨਾਂ ਦੇ, ਉਹਨਾਂ ਕੱਪੜਿਆਂ ਦੇ ਵਿੱਚ ਹੀ ਉਹ ਵਾਪਸ ਆਏ ਨੇ।
ਮੈਡਮ, ਇਹ ਬੜੀ ਸ਼ਰਮਸਾਰ ਘਟਨਾ ਹੈ, ਬਹੁਤ ਸ਼ਰਮਸਾਰ ਘਟਨਾ ਹੈ।
ਹੂੰ।
ਚਲੋ ਕੱਪੜੇ ਦਾ ਪਾਏ, ਜਦੋਂ ਕੱਲ ਏਅਰਪੋਰਟ ਤੇ ਉਹ ਉਤਰੇ ਤਾਂ ਉਹਨਾਂ ਦੇ ਜਿਹੜੀਆਂ ਪੈਰਾਂ ਵਿੱਚ ਬੇੜੀਆਂ ਸੀ, ਹੱਥਾਂ ਵਿੱਚ ਹੱਥਕੜੀਆਂ ਸੀ, ਜਿਵੇਂ ਉਹ ਕੋਈ ਬਹੁਤ ਜ਼ਿਆਦਾ ਦਾਊਦ ਇਬਰਾਹਿਮ ਹੁੰਦੇ ਨੇ।
ਹੂੰ। ਬੇੜੀਆਂ ਜੀ। ਹੂੰ।
ਅਜਿਹਾ ਅਜਿਹਾ ਹਿੰਦੁਸਤਾਨ 'ਚ ਕਦੇ ਹੋਇਆ ਨਹੀਂ ਸੀ, ਇਹ ਪਹਿਲੀ ਵਾਰ ਹੋਇਆ। ਇਹ ਪੰਜਾਬ ਦਾ ਬਹੁਤ ਵੱਡਾ ਅਪਮਾਨ ਹੋਇਆ
ਜੀ, ਬਦਸਲੂਕੀ ਹੋਈ ਹੈ ਨੌਜਵਾਨਾਂ ਦੇ ਨਾਲ।
ਜੀ। ਬਸ ਰੁਕੀ ਛੱਡੋ, ਇਹ ਤਾਂ ਅਪਮਾਨ ਹੋਇਆ। ਉਹ ਸ਼ੁਕਰ ਕਰੋ ਵੀ ਉਹ ਬੱਚੇ ਨੂੰ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਅਪੀਲ ਕਰਨਾ ਵੀ ਤੁਸੀਂ ਆਪਣਾ ਭਾਵੁਕ ਹੋਣ ਦੀ ਲੋੜ ਨਹੀਂ। ਦੇਖੋ ਉਹਨਾਂ ਦਾ ਪੈਸਾ ਗਿਆ, ਉਹ ਕੁਝ ਵੀ ਕਰ ਸਕਦੇ ਨੇ, ਬਸ ਅਸੀਂ ਕਹਿੰਦੇ ਆ ਕੋਈ ਗੱਲ ਨਹੀਂ, ਦੁਬਾਰਾ ਕਾਮਯਾਬੀ ਮਿਲ ਜੇਗੀ।
ਜੀ।
ਮੈਂ ਜਿਹੜੇ ਆਉਣ ਵਾਲੇ ਅਪਕਮਿੰਗ ਦੇ ਬੱਚੇ ਨੇ ਉਹਨਾਂ ਨੂੰ ਕਹਿੰਦਾ ਵੀ ਪੜ੍ਹੋ ਲਿਖੋ, ਇੱਥੇ ਸਭ ਕੁਝ, ਇੰਡੀਆ ਇੰਡੀਆ ਡਾਲਰ ਡੂਲਰ ਕੁਝ ਨਹੀਂ ਹੈ, ਸਭ ਇੱਥੇ ਹੀ ਨੇ।
ਜੀ।
ਤੁਸੀਂ ਇੱਥੇ ਬਹਿ ਕੇ ਮਿਹਨਤ ਕਰੋ, ਸਭ ਕੁਝ ਇੱਥੇ ਹੀ ਹੈ।
ਜੀ ਬਿਲਕੁਲ। ਸ਼ੁਕਰੀਆ ਜੀ ਤੁਹਾਡਾ ਕੁਲਦੀਪ ਜੀ, ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਦੇ ਲਈ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਮੈਡਮ, ਧੰਨਵਾਦ ਜੀ।
ਜੀ। ਸੋ ਦੋਸਤੋ, ਇਹ ਸੀ ਕੁਲਦੀਪ ਜੀ ਦੇ ਆਪਣੇ ਵਿਚਾਰ। ਉਹਨਾਂ ਦਾ ਕਹਿਣਾ ਸੀ ਕਿ ਪੰਜਾਬ ਦੇ ਵਿੱਚ ਰਹਿ ਕੇ ਹੀ ਨੌਜਵਾਨ ਨੇ ਜੋ ਆਪਣਾ ਕੰਮਕਾਰ ਕਰ ਸਕਦੇ ਨੇ। ਤਾਂ ਮੈਂ ਸਾਰੇ ਨੌਜਵਾਨਾਂ ਨੂੰ, ਜੋ ਵੀ ਛੋਟੇ ਬੱਚੇ ਨੇ, ਪਲੱਸ ਟੂ ਪਾਸ ਕਰ ਰਹੇ ਨੇ, ਮੈਂ ਸਾਰਿਆਂ ਨੂੰ ਇੱਕੋ ਬੇਨਤੀ ਕਰਾਂਗੀ, ਅਪੀਲ ਕਰਾਂਗੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਿ ਆਪਣੇ ਮਾਂ-ਬਾਪ ਦੀ ਜ਼ਮੀਨ ਜਾਇਦਾਦ ਵੇਚ ਕੇ ਬਾਹਰ ਜਾਣ ਦਾ ਸੁਪਨਾ ਕਦੇ ਨਾ ਦੇਖਿਓ। ਤੁਸੀਂ ਆਪਣੀ ਅੱਖੀਂ ਦੇਖ ਲਿਆ, ਤੁਹਾਡੇ ਦੇਖਣ ਦੀ ਗੱਲ ਹੈ ਕਿ ਬੱਚੇ ਰੁਲ ਗਏ ਨੇ, ਮਾਪੇ ਰੁਲ ਗਏ ਨੇ, ਜ਼ਮੀਨ ਜਾਇਦਾਦ ਤੁਹਾਡੇ ਘਰ ਰੁਲ ਗਏ ਨੇ, ਸਿਰ ਤੇ ਛੱਤ ਨਹੀਂ ਰਹੀ, ਤਾਂ ਆਖਿਰ ਮਾਪੇ ਖੁਦਕੁਸ਼ੀ ਕਰਨ ਤੱਕ ਮਜਬੂਰ ਹੋ ਗਏ ਨੇ। ਜੇਕਰ ਤੁਸੀਂ ਕੰਮ ਕਰਨਾ ਹੈ, ਕੰਮ ਕਰਨ ਦੀ ਚਾਹ ਹੈ, ਤੁਸੀਂ ਬਾਹਰ ਜਾ ਕੇ ਵੀ ਸ਼ਿਫਟਾਂ ਲਗਾਉਂਦੇ ਹੋ, ਬਾਹਰ ਜਾ ਕੇ ਵੀ ਤੁਸੀਂ ਕਿਸੇ ਸਟੋਰ 'ਤੇ ਕੰਮ ਕਰਦੇ ਹੋ, ਸੇਲਜ਼ਮੈਨ ਦਾ ਕੰਮ ਕਰਦੇ ਹੋ ਜਾਂ ਫਿਰ ਕਿਸੇ ਕੈਫੇ ਦੇ ਵਿੱਚ ਕੰਮ ਕਰਦੇ ਹੋ, ਉਹ ਕੰਮ ਤੁਸੀਂ ਪੰਜਾਬ ਦੇ ਵਿੱਚ ਰਹਿ ਕੇ ਵੀ ਕਰ ਸਕਦੇ ਹੋ। ਜੇ ਤੁਸੀਂ ਬੱਤੀ ਲੱਖ, ਚੌਂਤੀ ਲੱਖ, ਛੱਤੀ ਲੱਖ ਲਾ ਸਕਦੇ ਹੋ, ਕਿਸੇ ਵੀ ਚੀਜ਼ ਦੇ ਲਈ ਤੁਸੀਂ ਲੱਖਾਂ 'ਚ ਪੈਸਾ ਲਾ ਸਕਦੇ ਹੋ, ਉਹ ਲੱਖਾਂ ਦਾ ਪੈਸਾ ਜੇ ਤੁਸੀਂ ਵਿਆਜੂ ਚੱਕਣਾ ਜਾਂ ਕਿਸੇ ਜ਼ਮੀਨ ਨੂੰ ਗਹਿਣੇ ਰੱਖ ਕੇ ਵੀ ਕਰਨਾ, ਪੰਜਾਬ ਦੇ ਵਿੱਚ ਰਹਿ ਕੇ ਵੀ ਤੁਸੀਂ ਉਸ ਕੰਮ ਨੂੰ ਕਰ ਸਕਦੇ ਹੋ। ਆਪਣਾ ਬਿਜ਼ਨਸ ਤੁਸੀਂ ਇੱਥੇ ਵੀ ਸ਼ੁਰੂ ਕਰ ਸਕਦੇ ਹੋ, ਪਰ ਆਪਣੀ ਕੀਮਤੀ ਜ਼ਿੰਦਗੀ, ਆਪਣੀ ਜਾਨ, ਆਪਣੇ ਮਾਪਿਆਂ ਦੇ ਸੁਪਨੇ, ਆਪਣੇ ਸੁਪਨੇ ਕਦੇ ਦਾਅ 'ਤੇ ਲਗਾ ਕੇ ਵਿਦੇਸ਼ ਜਾਣ ਦੇ ਖਿੱਚ ਦੇ ਕੇਂਦਰ ਦੇ ਵਿੱਚ ਨਾ ਆਓ। ਸਿਆਣਪ ਇੱਥੇ ਹੀ ਹੋਵੇਗੀ ਜੇਕਰ ਤੁਸੀਂ ਇਹਨਾਂ ਗੱਲਾਂ ਦੇ ਵਿੱਚੋਂ ਬਾਹਰ ਨਿਕਲ ਕੇ ਤੁਸੀਂ ਆਪਣੇ ਮਾਂ-ਬਾਪ ਦੇ ਕੋਲ ਰਹਿ ਕੇ, ਆਪਣੇ ਪਰਿਵਾਰ ਦੇ ਕੋਲ ਰਹਿ ਕੇ ਕਮਾਈ ਕਰੋ ਤੇ ਉਹਨਾਂ ਨੂੰ ਇਹ ਅੱਖਾਂ ਠੰਡੀਆਂ ਰਹਿਣ ਤੇ ਤੁਹਾਡੀਆਂ ਅੱਖਾਂ ਠੰਡੀਆਂ ਰਹਿਣ, ਆਪਣੇ ਮਾਂ-ਬਾਪ ਦੇਖਦੇ ਹੋਏ ਕੋਈ ਵੀ ਡਿਪਰੈਸ਼ਨ ਦਾ ਸ਼ਿਕਾਰ ਨਾ ਹੋਵੇ ਕਿ ਇੰਨਾ ਪੈਸਾ ਚਲਿਆ ਗਿਆ ਤੇ ਹੁਣ ਮੈਂ ਕੀ ਕਰਾਂਗਾ। ਸੋ ਇਸੇ ਦੇ ਨਾਲ ਹੀ।